ਜੀ, ਅਸੀਂ ਗੱਲ ਕਰਾਂਗੇ ਜ਼ਿਲ੍ਹਾ ਪਟਿਆਲਾ ਦੇ ਨਾਭਾ ਦੀ, ਜਿੱਥੇ ਕਿ ਅੱਜ ਕਿਸਾਨ ਤੇ ਪੁਲਿਸ ਪ੍ਰਸ਼ਾਸਨ ਹੈ ਜਿਹੜਾ ਕਿ ਆਹਮੋ ਸਾਹਮਣੇ ਹੋਇਆ ਹੈ।
ਕਿਸਾਨਾਂ ਦਾ ਕਹਿਣਾ ਹੈ ਕਿ ਵੀ ਅਸੀਂ ਇਸ ਗੱਲ ਇੱਥੇ ਧਰਨਾ ਦੇ ਰਹੇ ਸੀ ਕਿ ਪਿਛਲੇ ਸਮੇਂ 'ਚ ਉਹ ਟਰਾਲੀਆਂ ਜਿਹੜੀਆਂ kissanandolan ਤੋਂ ਚੋਰੀ ਹੋਈਆਂ ਸੀ, ਉਹਨਾਂ ਦੀ ਜਾਣਕਾਰੀ ਸੀ ਕਿ ਦੋਸ਼ੀਆਂ ਵਿਰੁੱਧ ਕਾਰਵਾਈ ਕੀਤੀ ਜਾਏ, ਪੁਲਿਸ ਢਿੱਲ-ਮੱਠ ਕਰ ਰਹੀ ਹੈ ਤੇ ਉਹ ਦਬਾਅ ਤੇ ਆਪਣਾ ਮੰਗ ਨੂੰ ਲੈ ਕੇ ਉਹਨਾਂ ਵੱਲੋਂ ਧਰਨਾ ਦਿੱਤਾ ਗਿਆ।
ਜੀ
ਸਥਿਤੀ ਇਹ ਹੈ ਕਿ ਕਿਸਾਨ ਕਹਿ ਰਹੇ ਹੈ ਸਾਡੇ ਨਾਲ ਧੱਕਾ ਮੁੱਕੀ ਹੋਈ ਹੈ, ਕਈਆਂ ਨੇ ਦਿਖਾਇਆ ਵੀ ਹੈ, ਵੀਡੀਓ ਨਜ਼ਰ ਆ ਰਹੀਆਂ ਕਿ ਉਹਨਾਂ ਦੇ ਕੱਪੜੇ ਫਾੜੇ ਗਏ, ਪਗੜੀਆਂ ਲੱਥ ਗਈਆਂ।
ਜੀ
ਦੂਜੇ ਪਾਸੇ ਡੀਐਸਪੀ ਵੀ ਬਰਾਬਰ ਇਹ ਗੱਲ ਕਹਿ ਰਹੀ ਹੈ ਕਿ ਮੇਰਾ ਜੀ ਜੂੜਾ ਪੁੱਟਿਆ ਗਿਆ, ਧੱਕੇ ਮਾਰੇ ਗਏ, ਪੁਲਿਸ ਨੇ ਹੀ ਅਜਿਹੀ ਸਥਿਤੀ ਪੈਦਾ ਕੀਤੀ। ਇਹ ਲੌਂਗੋਵਾਲ ਦਾ ਕਹਿਣਾ ਹੁਣ।
ਸੋ ਸੁਪਰੀਮ ਕੋਰਟ ਨੇ ਕਿਹਾ ਹੈ ਕਿ ਪਰਾਲੀ ਤੇ ਕਿਸਾਨਾਂ ਨੂੰ ਸਖਤ ਚੇਤਾਵਨੀ ਜਾਰੀ ਕੀਤੀ ਗਈ ਹੈ, ਤੁਸੀਂ ਇਸ ਨੂੰ ਕਿਵੇਂ ਵੇਖਦੇ ਹੋ?
ਕਿਸਾਨਾਂ ਕੋ ਕਹਿੰਦੇ ਕਿ ਅਸੀਂ ਤਾਂ ਚਾਹੁੰਦੇ ਨਹੀਂ ਪ੍ਰਦੂਸ਼ਣ ਹੋਵੇ। ਸਭ ਤੋਂ ਪਹਿਲਾਂ ਤਾਂ ਸ਼ਿਕਾਰ ਕਹਿੰਦੇ ਸਾਡੇ ਆਪਣੇ ਘਰਾਂ ਵਾਲੇ ਜਿਹੜੇ ਹੈਗੇ ਆ, ਸਾਡੇ ਬੱਚੇ, ਸਾਡੀਆਂ ਔਰਤਾਂ, ਸਾਡੇ ਬਜ਼ੁਰਗ, ਉਹ ਪ੍ਰਦੂਸ਼ਣ ਦਾ ਸ਼ਿਕਾਰ ਹੁੰਦੇ, ਅਸੀਂ ਨਹੀਂ ਚਾਹੁੰਦੇ, ਪਰ ਇਸ ਮਸਲੇ ਦਾ ਹੱਲ ਹੋਣਾ ਚਾਹੀਦਾ।
ਜੀ ਜੀ
ਦੋ ਜ਼ਿਲ੍ਹਿਆਂ 'ਚ ਜਿਹੜੀ ਦਸ ਲੱਖ ਸਿਹਤ ਬੀਮਾ ਯੋਜਨਾ ਉਹਦੀ ਸ਼ੁਰੂਆਤ ਕੀਤੀ ਜਾ ਰਹੀ ਹੈ।
ਹੂੰ
ਉਹ ਕਹਿੰਦੇ ਬੜਾ ਸਾਦਾ ਤਰੀਕਾ ਹੈ,
ਗਿਆਰਾਂ ਲੱਖ ਲੋਕ ਨੇ ਪੰਜਾਬ ਵਿੱਚ ਸ਼ੱਕੀ ਪਾਏ ਗਏ ਨੇ ਜਿਨ੍ਹਾਂ ਨੂੰ ਕਿ ਰਾਸ਼ਨ ਮਿਲ ਰਿਹਾ ਹੈ। ਸੋ ਤੁਸੀਂ ਇਸ ਨੂੰ ਕਿਵੇਂ ਵੇਖਦੇ ਹੋ ਕਿ ਇਹ ਕਿਤੇ ਨਾ ਕਿਤੇ ਹੁਣ ਲੋਕਾਂ ਦੇ ਜਿਹੜੇ ਨੇ ਨਾਮ ਵੀ ਕੱਟੇ ਜਾਣਗੇ?
ਜਿਹੜੇ ਗਰੀਬ ਹੈ, ਆਮ ਲੋਕ ਹੈ, ਉਹਨਾਂ ਨੂੰ ਅਸੀਂ ਇੱਦਾਂ ਨਹੀਂ ਕਰ ਸਕਦੇ ਕਿ ਉਹਨਾਂ ਨੂੰ ਇਸ ਸਕੀਮ ਚੋਂ ਬਾਹਰ ਰੱਖ ਦਈਏ। ਕੁਝ ਲੋਕ ਆਉਂਦੇ ਆ ਕਾਰ ਲੈ ਕੇ ਤੇ ਆਪਣਾ ਕਾਰ 'ਚ ਰਾਸ਼ਨ ਰੱਖ ਕੇ ਲੈ ਕੇ ਜਾਂਦੇ।
ਜੀ
ਇਸ ਹੜ੍ਹ ਦੇ ਵਿੱਚ ਜਿੱਥੇ ਲੋਕ ਆਪਣੀ ਜ਼ਿੰਦਗੀ ਲੱਭ ਰਹੇ ਆ, ਪੋਲੀਟੀਕਲ ਪਾਰਟੀਆਂ ਜਿਹੜੀਆਂ ਹੈਗੀਆਂ ਉਹ ਸੱਤਾ ਲੱਭ ਰਹੀਆਂ।
ਹੂੰ ਸਤਿ ਸ਼੍ਰੀ ਅਕਾਲ ਜੀ, ਪ੍ਰੋਗਰਾਮ news ਬਿਹਾਈਂਡ news ਵੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਸਵਾਤੀ ਗੁਪਤਾ ਨਿੱਘਾ ਸਵਾਗਤ ਕਰਦੀ ਹਾਂ। ਸੋ ਇਸ ਪ੍ਰੋਗਰਾਮ ਦੇ ਵਿੱਚ ਅਸੀਂ ਗੱਲ ਕਰਾਂਗੇ ਪੰਜਾਬ ਦੇ ਅਹਿਮ ਮੁੱਦਿਆਂ ਦੇ ਬਾਰੇ ਵਿੱਚ। ਸੋ ਇਹਨਾਂ ਹੀ ਅਹਿਮ ਮੁੱਦਿਆਂ ਤੇ ਗੱਲਬਾਤ ਕਰਨ ਦੇ ਲਈ ਸਾਡੇ ਨਾਲ ਇਸ ਵੇਲੇ ਜੁੜੇ ਹੋਏ ਨੇ ਸੀਨੀਅਰ ਪੱਤਰਕਾਰ ਜਗਤਾਰ ਸਿੰਘ ਸਿੱਧੂ ਜੀ। ਸਭ ਤੋਂ ਪਹਿਲਾਂ ਜੀ ਉਹਨਾਂ ਦਾ ਸਵਾਗਤ ਕਰ ਲੈਂਦੇ ਹਾਂ। ਸਰ, ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ ਪ੍ਰੋਗਰਾਮ ਦੇ ਵਿੱਚ।
ਮਿਹਰਬਾਨੀ ਬੀਬਾ, ਇੰਨੇ ਸਤਿਕਾਰ ਨਾਲ ਦਰਸ਼ਕਾਂ ਨੂੰ ਸਤਿ ਸ੍ਰੀ ਅਕਾਲ। ਅਹਿਮ ਮੁੱਦੇ ਅੱਜ ਵੀ ਲਓ ਸਵਾਲ।
ਜੀ ਜੀ ਅਸੀਂ ਗੱਲ ਕਰਾਂਗੇ ਜ਼ਿਲ੍ਹਾ ਪਟਿਆਲਾ ਦੇ ਨਾਭਾ ਦੀ, ਜਿੱਥੇ ਕਿ ਅੱਜ ਕਿਸਾਨ ਤੇ ਪੁਲਿਸ ਪ੍ਰਸ਼ਾਸਨ ਹੈ ਜਿਹੜਾ ਕਿ ਆਹਮੋ ਸਾਹਮਣੇ ਹੋਇਆ। ਇੱਥੇ ਜਿਹੜੀ ਤਸਵੀਰਾਂ ਜਿਹੜੀਆਂ ਨਿਕਲ ਕੇ ਸਾਹਮਣੇ ਆਈਆਂ ਨੇ, ਉਸ ਦੇ ਵਿੱਚ ਕਿਸਾਨ ਤੇ ਪੁਲਿਸ ਪ੍ਰਸ਼ਾਸਨ ਆਹਮੋ ਸਾਹਮਣੇ ਧੱਕਾ ਮੁੱਕੀ ਕਰਦੇ ਹੋਏ ਨਜ਼ਰ ਆਏ ਨੇ। ਸੋ ਇਸ ਦੌਰਾਨ ਹੀ ਖਬਰਾਂ ਇਹ ਵੀ ਮਿਲੀਆਂ ਨੇ ਕਿ ਕਿਸਾਨਾਂ ਨੂੰ ਸੱਟਾਂ ਲੱਗੀਆਂ ਨੇ, ਪੁਲਿਸ ਮੁਲਾਜ਼ਮਾਂ ਨੂੰ ਵੀ ਸੱਟਾਂ ਲੱਗੀਆਂ ਨੇ। ਸੋ ਗੰਭੀਰ ਦੋਸ਼ ਦੋਨਾਂ ਵੱਲੋਂ ਵੀ ਲਗਾਏ ਗਏ ਨੇ। ਤੁਹਾਡਾ ਇਸ ਬਾਰੇ ਕੀ ਕਹਿਣਾ?
ਇਹਦੇ ਬਾਰੇ ਕੋਈ ਦੋ ਰਾਏ ਨਹੀਂ ਕਿ ਜੋ ਸਥਿਤੀ ਨਾਭਾ ਦੇ ਵਿੱਚ ਬਣੀ ਹੈ, ਪੁਲਿਸ ਦੀ ਮਹਿਲਾ ਡੀਐਸਪੀ ਤੇ ਕਿਸਾਨਾਂ ਵਿਚਕਾਰ ਬੜੇ ਤਣਾਅ ਵਾਲੀ ਸਥਿਤੀ ਉੱਥੇ ਬਣੀ ਹੋਈ ਦੇਖੀ ਗਈ, ਟਕਰਾਅ ਵਾਲੀ ਸਥਿਤੀ ਬਣੀ।
ਜੀ ਜੀ ਜੀ।
ਕਿਸਾਨਾਂ ਦਾ ਕਹਿਣਾ ਹੈ ਕਿ ਵੀ ਅਸੀਂ ਇਸ ਗੱਲ ਲਈ ਇੱਥੇ ਧਰਨਾ ਦੇ ਰਹੇ ਸੀ ਕਿ ਪਿਛਲੇ ਸਮੇਂ 'ਚ ਕੋਈ ਟਰਾਲੀਆਂ ਜਿਹੜੀਆਂ ਕਿਸਾਨ ਅੰਦੋਲਨ ਤੋਂ ਚੋਰੀ ਹੋਈਆਂ ਸੀ, ਉਹਨਾਂ ਦੀ ਜਾਣਕਾਰੀ ਸੀ ਕਿ ਦੋਸ਼ੀਆਂ ਵਿਰੁੱਧ ਕਾਰਵਾਈ ਕੀਤੀ ਜਾਏ, ਪੁਲਿਸ ਢਿੱਲ-ਮੱਠ ਕਰ ਰਹੀ ਹੈ, ਤੇ ਉਹ ਦਬਾਅ ਤੇ ਆਪਣਾ ਮੰਗ ਨੂੰ ਲੈ ਕੇ ਉਹਨਾਂ ਵੱਲੋਂ ਧਰਨਾ ਦਿੱਤਾ ਗਿਆ, ਜਿਸ ਕਰਕੇ ਸਥਿਤੀ ਬਣੀ।
ਹੂੰ ਜੀ। ਹੂੰ
ਦੂਜੇ ਪਾਸੇ ਡੀਐਸਪੀ ਮਹਿਲਾ ਜਿਹੜੇ ਹੈਗੇ, ਉਹਨਾਂ ਦਾ ਕਹਿਣਾ ਕਿ ਵੀ ਮੈਂ ਕਿਸੇ ਲਾਜ਼ਮੀ ਕੰਮ ਜਾਣਾ ਸੀ ਤੇ ਮੈਨੂੰ ਆਫਿਸ ਤੋਂ ਜਾਣ ਦਾ ਰਸਤਾ ਕੋਈ ਨਹੀਂ ਸੀ, ਇਸ ਕਰਕੇ ਟਕਰਾਅ ਦੀ ਹਾਲਤ ਬਣੀ।
ਜੀ।
ਹੁਣ ਸਥਿਤੀ ਇਹ ਹੈ ਕਿ ਕਿਸਾਨ ਕਹਿ ਰਹੇ ਹੈ ਸਾਡੇ ਨਾਲ ਧੱਕਾ ਮੁੱਕੀ ਹੋਈ ਹੈ। ਕਈਆਂ ਨੇ ਦਿਖਾਇਆ ਵੀ ਹੈ, ਵੀਡੀਓ ਨਜ਼ਰ ਆ ਰਹੀਆਂ ਕਿ ਉਹਨਾਂ ਦੇ ਕੱਪੜੇ ਫਾੜੇ ਗਏ, ਪਗੜੀਆਂ ਲੱਥ ਗਈਆਂ।
ਜੀ। ਹੂੰ
ਦੂਜੇ ਪਾਸੇ ਡੀਐਸਪੀ ਵੀ ਬਰਾਬਰ ਇਹ ਗੱਲ ਕਹਿ ਰਹੀ ਹੈ ਕਿ ਮੇਰਾ ਜੀ ਜੂੜਾ ਪੁੱਟਿਆ ਗਿਆ, ਧੱਕੇ ਮਾਰੇ ਗਏ।
ਹੂੰ ਹੂੰ
ਹੁਣ ਸਥਿਤੀ ਇਸ ਤਰ੍ਹਾਂ ਦੀ ਕਿਉਂ ਬਣੀ? ਆਖਰ ਇਸ ਮਾਮਲੇ 'ਚ ਕਿਧਰੇ ਸਵਾਲ ਉੱਠਣੇ ਤਾਂ ਸੁਭਾਵਿਕ ਹੈ ਕਿ ਇਸ ਕਦਰ ਤੱਕ ਟਕਰਾਅ ਦੀ ਸਥਿਤੀ ਕਿਵੇਂ ਚਲੀ ਗਈ।
ਜੀ। ਹੂੰ
ਕਿਸਾਨ ਕਹਿੰਦੇ ਕਿ ਅਸੀਂ ਪੁਰਅਮਨ ਧਰਨੇ ਤੇ ਬੈਠੇ ਸੀ, ਅਸੀਂ ਕਿਹਾ ਸੀਗਾ ਕਿ ਡੀਐਸਪੀ ਸਾਹਿਬਾ ਸਾਨੂੰ ਸਾਡੀਆਂ ਗੱਲਾਂ ਦਾ ਜਵਾਬ ਦੇ ਕੇ ਜਾਣ, ਜਿੱਥੋਂ ਸਥਿਤੀ ਬਦਲੀ।
ਜੀ। ਹੂੰ ਜੀ।
ਤੇ ਪਰ ਇਹ ਜ਼ਰੂਰ ਹੈ ਕਿ ਇਹਦੇ ਨਾਲ ਜਿੱਦਾਂ ਦੀ ਪੰਜਾਬ 'ਚ ਇਸ ਵੇਲੇ ਇੱਕ ਪਾਸੇ ਤਾਂ ਹੜ੍ਹਾਂ ਦੀ ਸਥਿਤੀ ਬਣੀ ਹੈ, ਕਿਸਾਨ ਪਹਿਲਾਂ ਹੀ ਵੱਡੀ ਬਿਪਤਾ ਦਾ ਸਾਹਮਣਾ ਕਰ ਰਹੇ ਆ, ਬਹੁਤ ਸਾਰੇ ਹਾਲਾਤ ਇੱਦਾਂ ਦੇ ਬਣੇ ਹੋਏ ਆ, ਉਹ ਉਸ ਸਾਰੇ ਕਾਰਜ ਦੇ ਚੱਲਦਿਆਂ ਜੋ ਨਾਭਾ 'ਚ ਸਥਿਤੀ ਬਣੀ ਹੈ ਕਿਸਾਨਾਂ ਦੀ ਤੇ ਪੁਲਿਸ ਪ੍ਰਸ਼ਾਸਨ ਨੂੰ ਲੈ ਕੇ ਟਕਰਾਅ ਵਾਲੀ, ਹੁਣ ਕਿਸਾਨ ਤਾਂ ਮੰਗ ਕਰ ਰਿਹਾ ਹੈ ਜਿਹੜੀ ਮਹਿਲਾ ਡੀਐਸਪੀ ਉਸ ਦੇ ਖਿਲਾਫ ਕਾਰਵਾਈ ਕੀਤੀ ਜਾਵੇ।
ਜੀ। ਜੀ। ਹੂੰ ਜੀ। ਹੂੰ
ਦੂਜੇ ਪਾਸੇ ਜਿਹੜੀ ਮਹਿਲਾ ਡੀਐਸਪੀ ਹੈ, ਉਹਨੇ ਮੀਡੀਆ ਨਾਲ ਉਚੇਚੇ ਤੌਰ ਤੇ ਗੱਲਬਾਤ ਕਰਦਿਆਂ ਇਹ ਕਹੀ ਹੈ ਕਿ ਜਿਹੜੇ ਕਿਸਾਨਾਂ ਨੇ ਧੱਕਾ ਮੁੱਕੀ ਕਰੀ ਹੈ, ਮੇਰੇ ਨਾਲ ਜਿਹੜਾ ਹੈਗਾ ਇਸ ਤਰ੍ਹਾਂ ਦਾ ਦੁਰਵਿਹਾਰ ਕੀਤਾ, ਤੇ ਉਸ ਮਾਮਲੇ ਲੈ ਕੇ ਐਫ ਆਈ ਆਰ ਵੀ ਦਰਜ ਹੋਏਗੀ ਕਿਸਾਨਾਂ ਦੇ ਖਿਲਾਫ ਔਰ ਕਾਰਵਾਈ ਵੀ ਹੋਏਗੀ।
ਜੀ। ਹੂੰ ਜੀ।
ਮੈਂ ਸੁਣ ਰਿਹਾ ਸੀਗਾ ਕਿ ਸੀਨੀਅਰ ਕੱਦਾਵਰ ਕਿਸਾਨ ਆਗੂ ਹੈ ਲੌਂਗੋਵਾਲ, ਲੌਂਗੋਵਾਲ ਉਹਨੇ ਕਹਿ ਰਹੇ ਸੀ ਕਿ ਕਿਸਾਨਾਂ ਦਾ ਤਾਂ ਪੁਰਅਮਨ ਧਰਨਾ ਸੀ, ਉਹਨਾਂ ਨੂੰ ਜਾਣ ਬੁੱਝ ਕੇ ਇਸ ਸਥਿਤੀ ਦੇ ਵਿੱਚ ਲਿਆਂਦਾ ਗਿਆ, ਉਹਨਾਂ ਦਾ ਕੋਈ ਇਰਾਦਾ ਨਹੀਂ ਸੀ ਇਸ ਤਰ੍ਹਾਂ ਦਾ ਕਿ ਕਿਸੇ ਦੀ ਬੇਇੱਜ਼ਤੀ ਕੀਤੀ ਜਾਵੇ ਜਾਂ ਟਕਰਾਅ ਦੀ ਸਥਿਤੀ ਬਣੇ, ਪੁਲਿਸ ਨੇ ਹੀ ਅਜਿਹੀ ਸਥਿਤੀ ਪੈਦਾ ਕੀਤੀ, ਇਹ ਲੌਂਗੋਵਾਲ ਦਾ ਕਹਿਣਾ।
ਜੀ। ਹੂੰ ਹੂੰ
ਹੁਣ ਇਹ ਜ਼ਰੂਰ ਹੈ ਇੱਕ ਪਾਸੇ ਪੁਲਿਸ ਦਾ ਕਹਿਣਾ, ਦੂਜੇ ਪਾਸੇ ਕਿਸਾਨ ਆਗੂ ਕਹਿ ਰਹੇ ਕਿ ਸਾਡੇ ਨਾਲ ਜ਼ਿਆਦਤੀ ਹੋਈ ਹੈ, ਅਸੀਂ ਨਿਆਂ ਤੇ ਇਨਸਾਫ ਲਈ ਧਰਨਾ ਦਿੱਤਾ ਸੀ। ਇਹਦੇ ਬਾਰੇ ਕੋਈ ਦੋ ਰਾਏ ਨਹੀਂ ਕਿ ਜੋ ਵੀ ਸਥਿਤੀ ਉੱਥੇ ਉਭਰੀ ਹੈ, ਬਣੀ ਹੈ, ਉਹ ਮੌਜੂਦਾ ਪੰਜਾਬ ਦੀ ਸਥਿਤੀ ਦੇ ਚੱਲਦਿਆਂ ਬਹੁਤ ਹੀ ਇੱਕ ਅਨਫੋਰਚੂਨੇਟ ਡਿਵੈਲਪਮੈਂਟ ਹੈ।
ਹੂੰ
ਜੀ
ਜੀ ਜੀ। ਸੋ ਇੱਕ ਪਾਸੇ ਹੁਣ ਵੇਖਦੇ ਹਾਂ ਕਿ ਹੁਣ ਪੁਲਿਸ ਪ੍ਰਸ਼ਾਸਨ ਜਿਹੜਾ ਹੈ ਨਾਭਾ ਦੇ ਵਿੱਚ ਆਹਮੋ ਸਾਹਮਣੇ ਹੋਇਆ, ਸੋ ਦੂਸਰੇ ਪਾਸੇ ਜਿਹੜਾ ਹੈ ਕਿਸਾਨ ਮੁੜ ਤੋਂ ਆਹਮੋ ਸਾਹਮਣੇ ਹੋਇਆ ਪੁਲਿਸ ਪ੍ਰਸ਼ਾਸਨ ਦੇ ਖਿਲਾਫ। ਅਸੀਂ ਕਹਿ ਸਕਦੇ ਹਾਂ ਇਸ ਨੂੰ ਕਿ ਸੁਪਰੀਮ ਕੋਰਟ ਵੀ ਜਿਹੜਾ ਹੈ ਕਿਸਾਨਾਂ ਦੇ ਵਿਰੁੱਧ ਸਖਤ ਹੋਇਆ। ਸੋ ਪਰਾਲੀ ਦਾ ਅਸੀਂ ਗੱਲ ਕਰ ਰਹੇ ਹਾਂ, ਪਰਾਲੀ ਦੇ ਮੁੱਦੇ ਦੀ। ਸੋ ਸੁਪਰੀਮ ਕੋਰਟ ਨੇ ਕਿਹਾ ਹੈ ਕਿ ਪਰਾਲੀ ਤੇ ਕਿਸਾਨਾਂ ਨੂੰ ਸਖਤ ਚੇਤਾਵਨੀ ਜਾਰੀ ਕੀਤੀ ਗਈ ਹੈ। ਤੁਸੀਂ ਇਸ ਨੂੰ ਕਿਵੇਂ ਵੇਖਦੇ ਹੋ?
ਦੇਖੋ, ਪਰਾਲੀ ਦਾ ਮੁੱਦਾ ਪਿਛਲੇ ਲੰਬੇ ਸਮੇਂ ਤੋਂ ਤੁਰਿਆ ਆ ਰਿਹਾ, ਮੈਂ ਕਹੂੰਗਾ ਕਿ ਸਾਲਾਂ ਦਾ ਮੁੱਦਾ ਹੈਗਾ। ਜਦੋਂ ਹੀ ਝੋਨੇ ਦੀ ਕਟਾਈ ਦਾ ਸੀਜ਼ਨ ਆਉਂਦਾ ਤਾਂ ਪਰਾਲੀ ਦਾ ਮਾਮਲਾ ਚੱਲ ਪੈਂਦਾ। ਹੁਣ ਸੁਪਰੀਮ ਕੋਰਟ ਨੇ ਬੜਾ ਸਖਤ ਹਦਾਇਤ ਕੀਤੀ ਹੈ। ਉਹਨਾਂ ਨੇ ਕਿਹਾ ਕਿ ਜੇ ਕਿਸਾਨ ਇਹਦੇ ਲਈ ਜ਼ਿੰਮੇਵਾਰ ਆ ਪ੍ਰਦੂਸ਼ਣ ਲਈ, ਤਾਂ ਕਿਉਂ ਨਾ ਉਹਨਾਂ ਦੇ ਖਿਲਾਫ ਕਾਰਵਾਈ ਕੀਤੀ ਜਾਵੇ। ਕਹਿੰਦੇ ਕੋਈ ਦੇ ਖਿਲਾਫ ਕਾਰਵਾਈ ਕੀਤੀ ਜਾਏਗੀ ਤਾਂ ਆਪੇ ਲੈਸਨ ਜਾਏਗਾ। ਦੂਜੇ ਪਾਸੇ ਮੈਂ ਕਿਸਾਨ ਆਗੂਆਂ ਨੂੰ ਵੀ ਸੁਣਿਆ, ਕਿਸਾਨ ਆਗੂ ਕਹਿੰਦੇ ਕਿ ਅਸੀਂ ਤਾਂ ਚਾਹੁੰਦੇ ਨਹੀਂ ਪ੍ਰਦੂਸ਼ਣ ਹੋਵੇ। ਸਭ ਤੋਂ ਪਹਿਲਾਂ ਤਾਂ ਸ਼ਿਕਾਰ ਕਹਿੰਦੇ ਸਾਡੇ ਆਪਣੇ ਘਰਾਂ ਵਾਲੇ ਜਿਹੜੇ ਹੈਗੇ ਆ, ਸਾਡੇ ਬੱਚੇ, ਸਾਡੀਆਂ ਔਰਤਾਂ, ਸਾਡੇ ਬਜ਼ੁਰਗ, ਉਹ ਪ੍ਰਦੂਸ਼ਣ ਦਾ ਸ਼ਿਕਾਰ ਹੁੰਦੇ, ਅਸੀਂ ਨਹੀਂ ਚਾਹੁੰਦੇ। ਪਰ ਇਸ ਮਸਲੇ ਦਾ ਹੱਲ ਹੋਣਾ ਚਾਹੀਦਾ, ਕੋਈ ਹੱਲ ਨਿਕਲਣਾ ਚਾਹੀਦਾ। ਜਿਹੜੀ ਕੇਵਲ ਸਖਤ ਕਾਰਵਾਈ ਹੈ, ਸਖਤ ਕਾਰਵਾਈ ਆਪਣੇ ਆਪ 'ਚ ਕੋਈ ਹੱਲ ਨਹੀਂ। ਹੁਣ ਪਿਛਲੇ ਦਿਨਾਂ 'ਚ ਜਿਹੜੀ ਅਗੇਤੀ ਫਸਲ ਝੋਨੇ ਦੀ ਆਈ ਹੈ, ਉਹਦੇ 'ਚ ਜੋ ਐਫ ਆਈ ਆਰ ਵਗੈਰਾ ਵੀ ਮੀਡੀਆ 'ਚ ਆ ਰਹੀਆਂ, ਕੋਈ ਦਰਜ ਵੀ ਹੋਈਆਂ, ਕਿਸਾਨਾਂ ਦੇ ਖਿਲਾਫ ਕਾਰਵਾਈ ਵੀ ਹੋ ਰਹੀ ਹੈ। ਦੂਜੇ ਪਾਸੇ ਮੀਡੀਆ ਨਾਲ ਗੱਲਬਾਤ ਕਰਦੇ ਮੁੱਖ ਮੰਤਰੀ bhagwantmann ਨੇ ਵੀ ਸਾਫ਼ ਤੌਰ ਤੇ ਗੱਲ ਕਹੀ ਹੈ ਕਿ ਇਸ ਮਸਲੇ ਦਾ ਹੱਲ ਨਿਕਲਣਾ ਚਾਹੀਦਾ ਹੈ, ਕਿਉਂਕਿ ਪ੍ਰਦੂਸ਼ਣ ਜਿਹੜਾ ਹੈਗਾ ਉਹਦੇ ਲਈ ਜੇ ਆਪਾਂ ਕਿਸਾਨਾਂ ਨੂੰ ਜ਼ਿੰਮੇਵਾਰ ਠਹਿਰਾਈ ਜਾਵਾਂਗੇ ਤੇ ਉਹਦਾ ਹੱਲ ਕੋਈ ਨਹੀਂ ਲੱਭਾਂਗੇ। ਪਿਛਲੇ ਕਾਫੀ ਲੰਬੇ ਸਮੇਂ ਤੋਂ ਆਪਾਂ ਜਾਣਦੇ ਹਾਂ, ਕਿਸਾਨ ਕਹਿੰਦੇ ਆ ਕਿ ਕੋਈ ਸਬਸਿਡੀ ਦੇ ਰੂਪ 'ਚ ਕਿਸੇ ਢੰਗ ਨਾਲ ਸਾਡੀ ਮਦਦ ਕਰੀ ਜਾਏ ਤਾਂ ਕਿ ਪਰਾਲੀ ਦਾ ਹੱਲ ਲੱਭਿਆ ਜਾ ਸਕੇ। ਜਾਂ ਕਿਸਾਨ, ਮੈਂ ਸੁਣਿਆ ਸੀ ਜੋਗਿੰਦਰ ਸਿੰਘ ਉਗਰਾਹਾਂ, ਜਿਹੜੇ ਭਾਰਤੀ ਕਿਸਾਨ ਯੂਨੀਅਨ ਸਭ ਤੋਂ ਮਜ਼ਬੂਤ ਜਥੇਬੰਦੀ ਆ ਪੰਜਾਬ ਦੀ, ਉਹਨਾਂ ਦਾ ਕਹਿਣਾ ਜੇ ਕੋਈ ਹੱਲ ਨਹੀਂ ਲੱਭਦਾ ਤਾਂ ਸਾਨੂੰ ਕਹੋ ਵੀ ਅਸੀਂ ਝੋਨੇ ਦੀ ਖੇਤੀ ਨਾ ਕਰੀਏ, ਝੋਨਾ ਖੇਤਾਂ 'ਚ ਲਾਈਏ ਨਾ, ਕੋਈ ਹੋਰ ਫਸਲ ਦਿਓ ਬਦਲਵੀਂ, ਤਾਂ ਕਿ ਮਸਲੇ ਦਾ ਹੱਲ ਹੀ ਨਾ ਹੋਵੇ।
ਜੀ,
ਹੁਣ ਦੇਖੋ, ਪਹਿਲਾਂ ਤਾਂ ਤਿੰਨ ਚਾਰ ਮਹੀਨਿਆਂ ਤੱਕ ਫਸਲ ਪਾਲ ਪੋਸ ਕੇ ਵੱਡੀ ਕਰਦੇ ਆ, ਮੰਡੀ ਤੱਕ ਲੈ ਕੇ ਆਉਂਦੇ ਆ। ਆਪਾਂ ਜਾਣਦੇ ਹਾਂ ਅੱਧਾ ਪਚੱਧਾ ਪੰਜਾਬ ਤਾਂ ਇਸ ਵੇਲੇ ਕਿਸ ਕਦਰ ਹੜ੍ਹਾਂ ਦੀ ਸਥਿਤੀ 'ਚ ਬਣਿਆ ਹੋਇਆ, ਕਿੱਦਾਂ ਅੱਧੇ ਖੇਤਾਂ 'ਚ ਤਾਂ ਇਸ ਵੇਲੇ ਫਸਲ ਹੀ ਨਹੀਂ ਰਹੀ, ਉਹਦਾ ਵੈਸੇ ਹੀ ਪਰਾਲੀ ਦਾ ਮਾਮਲਾ ਹੀ ਨਿਬੜ ਗਿਆ, ਤੇ ਜਿਹੜੇ ਬਚੇ ਹੋਏ ਉਹਨਾਂ ਲਈ ਇਹ ਸਮੱਸਿਆ ਖੜ੍ਹੀ ਹੋ ਗਈ ਹੈ। ਸੋ ਕੇਂਦਰ ਤੇ ਪੰਜਾਬ ਸਰਕਾਰ ਨੂੰ ਮਿਲ ਕੇ ਇਸ ਮਸਲੇ ਦਾ ਹੱਲ ਕਰਨਾ ਚਾਹੀਦਾ ਹੈ। ਸੁਪਰੀਮ ਕੋਰਟ ਨੇ ਜੋ ਕਿਹਾ ਤਾਂ ਕਿਸਾਨ ਇਹ ਵੀ ਮੰਗ ਕਰ ਰਿਹਾ ਕਿ ਸੁਪਰੀਮ ਕੋਰਟ ਨੂੰ ਅਜਿਹੇ ਦਿਸ਼ਾ ਨਿਰਦੇਸ਼ ਵੀ ਦੇਣੇ ਚਾਹੀਦੇ ਹੈ ਕਿ ਕੇਂਦਰ ਤੇ ਪੰਜਾਬ ਸਰਕਾਰ ਮਿਲ ਕੇ ਇਸ ਮਸਲੇ ਦਾ ਕੋਈ ਸਦੀਵੀ ਹੱਲ ਲੱਭਣ। ਅਸੀਂ ਨਹੀਂ ਚਾਹੁੰਦੇ ਕਿ ਇਸ ਵਜ੍ਹਾ ਕਰਕੇ ਸਾਡੀ ਪਰੇਸ਼ਾਨੀ ਵਧੇ। ਜੀ
ਜੀ ਸੋ ਹੁਣ ਅਗਲਾ ਮੁੱਦਾ ਲੈਂਦੇ ਆ। ਸੋ ਇੱਕ ਖੁਸ਼ੀ ਦੀ ਖਬਰ ਵੀ ਹੈ ਕਿ ਕੱਲ੍ਹ ਤੋਂ ਜਿਹੜੀ ਹੈ ਪੰਜਾਬ ਸਰਕਾਰ ਦੇ ਵੱਲੋਂ ਮੁੱਖ ਮੰਤਰੀ ਭਗਵੰਤ ਮਾਨ ਬੀਮਾ ਯੋਜਨਾ ਦੀ ਜਿਹੜੀ ਹੈ ਸ਼ੁਰੂਆਤ ਹੋਣ ਜਾ ਰਹੀ ਹੈ। ਸੋ ਤੁਸੀਂ ਇਸ ਨੂੰ ਕਿਵੇਂ ਵੇਖਦੇ ਹੋ ਕਿ ਇਸ ਨਾਲ ਜਿਹੜੀ ਹੈ ਮੁੱਖ ਮੰਤਰੀ ਬੀਮਾ ਸਿਹਤ ਯੋਜਨਾ ਹੈ, ਇਸ ਦਾ ਕਿੰਨਾ ਕੁ ਲਾਭ ਲੋਕਾਂ ਨੂੰ ਮਿਲੇਗਾ?
ਦੇਖੋ, ਮੁੱਖ ਮੰਤਰੀ bhagwantmann ਪਿਛਲੇ ਲੰਬੇ ਸਮੇਂ ਤੋਂ ਲਗਾਤਾਰ ਦੋ ਮੁੱਦਿਆਂ ਨੂੰ ਲੈ ਕੇ ਆਪ ਜਿਹੜਾ ਸਭ ਤੋਂ ਵੱਧ ਪੰਜਾਬ 'ਚ ਇਸ ਮਾਮਲੇ ਤੇ ਜ਼ੋਰ ਦੇ ਰਿਹਾ। ਇੱਕ ਸਿੱਖਿਆ ਨੀਤੀ ਦੀ ਗੱਲ ਕਰਦੇ ਆ, ਇਹ ਗੱਲ ਕਰਦੇ ਆ ਸਿਹਤ ਸੇਵਾਵਾਂ ਦੀ। ਹੁਣ ਆਪਾਂ ਸਿਹਤ ਸੇਵਾਵਾਂ ਨਾਲ ਜੁੜਿਆ ਹੋਇਆ ਮੁੱਦਾ ਉਸਦੀ ਗੱਲ ਕਰ ਰਹੇ ਹਾਂ। ਉਸ ਮਾਮਲੇ 'ਚ ਉਹਨਾਂ ਨੇ ਕਿਹਾ ਕਿ ਕੱਲ੍ਹ ਤੋਂ ਤਰਨਤਾਰਨ ਤੇ ਬਰਨਾਲਾ ਦੋ ਜ਼ਿਲ੍ਹਿਆਂ 'ਚ ਜਿਹੜੀ ਦਸ ਲੱਖ ਸਿਹਤ ਬੀਮਾ ਯੋਜਨਾ ਉਹਦੀ ਸ਼ੁਰੂਆਤ ਕੀਤੀ ਜਾ ਰਹੀ ਹੈ। ਉਹ ਕਹਿੰਦੇ ਬੜਾ ਸਾਦਾ ਤਰੀਕਾ ਹੈ, ਕੋਈ ਬਹੁਤਾ ਲੰਮਾ ਚੌੜਾ ਉਲਝਾ ਵਾਲੀ ਗੱਲ ਨਹੀਂ। ਕਿਸੇ ਕੋਲ ਚਾਹੇ ਰਾਸ਼ਨ ਕਾਰਡ ਹੈ, ਚਾਹੇ ਵੋਟਰ ਕਾਰਡ ਹੈ, ਤੇ ਚਾਹੇ ਜਿਹੜਾ ਹੋਰ ਇੱਦਾਂ ਦਾ ਆਧਾਰ ਕਾਰਡ ਹੈ, ਕੋਈ ਸਬੂਤ, ਠੋਸ ਸਬੂਤ ਜਿਹੜਾ ਹੈਗਾ, ਜਿਹੜਾ ਉਹਦੀ ਪਹਿਚਾਣ ਦੱਸਦਾ ਹੈ, ਉਸ ਨੂੰ ਲੈ ਕੇ ਜਾਓ ਤੇ ਤੁਸੀਂ ਇਸ ਜਿਹੜਾ ਸਕੀਮ ਦਾ ਇੱਕ ਹਿੱਸਾ ਬਣ ਸਕਦੇ ਹੋ। ਔਰ ਇਹਦੇ ਤੇ ਪਾਬੰਦੀ ਵੀ ਕਹਿੰਦੇ ਕੋਈ ਨਹੀਂ। ਇਹ ਨਹੀਂ ਕਿ ਜੇ ਇੱਕ ਪਰਿਵਾਰ ਦੇ ਪੰਜ ਮੈਂਬਰ ਹੈ, ਪੰਜ ਮੈਂਬਰਾਂ ਦਾ ਕਿਸੇ ਤੱਕ ਪੰਜ ਹੋਣ, ਸੱਤ ਹੋਣ, ਅੱਠ ਹੋਣ, ਉਹ ਜਿਹੜਾ ਪਰਿਵਾਰ ਹੋਏਗਾ ਪੂਰੇ ਇਸ ਸਕੀਮ ਦੇ ਅਧੀਨ ਕਵਰ ਹੋਏਗਾ। ਵੱਡੀ ਸਕੀਮ ਹੈ, ਇਹਦੇ ਬਾਰੇ ਕੋਈ ਦੋ ਰਾਏ ਨਹੀਂ। ਇਸ ਵੇਲੇ ਸਭ ਤੋਂ ਵੱਡੀ ਜਿਹੜੀ ਖਰਚੇ ਦੀ ਗੱਲ ਹੁੰਦੀ ਹੈ, ਦੇਖੋ ਹਰ ਪਰਿਵਾਰ ਜਿਹੜਾ ਸਧਾਰਨ ਪਰਿਵਾਰ ਆ, ਕਹਿੰਦੇ ਦੋ ਗੱਲਾਂ ਪੰਜਾਬ 'ਚ ਇੱਕ ਕਹਾਵਤ ਵੀ ਬਣੀ ਹੈ ਕਿ ਰੱਬ ਕਿਸੇ ਜ਼ਹਿਮਤ ਤੇ ਜਿਹੜਾ ਕੋਰਟਾਂ ਦੇ ਅਦਾਲਤਾਂ ਦੇ ਕੇਸ ਨਾ ਪਾਵੇ।
ਜੀ ਹੂੰ ਜੀ
ਅਦਾਲਤਾਂ ਦੇ ਜਿਹੜੇ ਕੇਸ ਹੁੰਦੇ ਉਹਦੇ 'ਚ ਵੀ ਕਹਿੰਦੇ ਬੜਾ ਪੈਸਾ ਖਰਚ ਹੁੰਦਾ, ਜਿਹੜੀ ਜ਼ਹਿਮਤ ਜਿਹਨੂੰ ਕਹਿੰਦੇ ਬਿਮਾਰੀ, ਇਹਦੇ ਤੇ ਬਹੁਤ ਪੈਸਾ ਖਰਚ ਹੁੰਦਾ।
ਹੂੰ ਹੂੰ
ਸੋ ਬਿਮਾਰੀ ਤੋਂ ਬਚਣ ਲਈ ਦਸ ਲੱਖ ਦੀ ਸਕੀਮ ਲਿਆਂਦੀ ਗਈ ਹੈ।
ਜੀ
ਲੱਗਦਾ ਕਿ ਵੱਡੀ ਪੱਧਰ ਤੇ ਰਾਹਤ ਮਿਲੇਗੀ। ਮੁੱਖ ਮੰਤਰੀ bhagwantmann ਨੇ ਆਪ ਇਸ ਦਾ ਐਲਾਨ ਕੀਤਾ ਔਰ ਮੁੱਖ ਮੰਤਰੀ bhagwantmann ਦਾ ਕਹਿਣਾ ਹੈ ਕਿ ਪੰਜਾਬ ਦੇਸ਼ ਦਾ ਪਹਿਲਾ ਸੂਬਾ ਹੈ ਜਿਸ ਨੇ ਦਸ ਲੱਖ ਜਿਹੜੀ ਹੈਗੀ ਹੈ ਸਿਹਤ ਬੀਮਾ ਸਕੀਮ ਆਪਣੇ ਆਮ ਲੋਕਾਂ ਦੀ ਸੁਰੱਖਿਆ ਦੇ ਲਈ, ਉਹਨਾਂ ਦੀ ਸਿਹਤ ਦੀ ਤੰਦਰੁਸਤੀ ਦੇ ਲਈ ਸ਼ੁਰੂਆਤ ਕੀਤੀ ਹੈ।
ਜੀ ਜੀ ਹੂੰ
ਜੀ
ਜੀ ਸੋ ਅਸੀਂ ਗੱਲ ਕੀਤੀ ਹੈ ਪੰਜਾਬ ਮੁੱਖ ਮੰਤਰੀ ਬੀਮਾ ਯੋਜਨਾ ਦੀ। ਸੋ ਦੂਸਰੇ ਪਾਸੇ ਜਿਹੜੀ ਹੈ ਕੌਮੀ ਖੁਰਾਕ ਸੁਰੱਖਿਆ ਐਕਟ ਦੇ ਅਧੀਨ ਜਿਹੜੇ ਨੇ ਗਿਆਰਾਂ ਲੱਖ ਲੋਕ ਨੇ ਪੰਜਾਬ ਵਿੱਚ ਸ਼ੱਕੀ ਪਾਏ ਗਏ ਨੇ, ਜਿਨ੍ਹਾਂ ਨੂੰ ਕਿ ਰਾਸ਼ਨ ਮਿਲ ਰਿਹਾ ਹੈ। ਸੋ ਤੁਸੀਂ ਇਸ ਨੂੰ ਕਿਵੇਂ ਵੇਖਦੇ ਹੋ ਕਿ ਇਹ ਕਿਤੇ ਨਾ ਕਿਤੇ ਹੁਣ ਲੋਕਾਂ ਦੇ ਜਿਹੜੇ ਨੇ ਨਾਮ ਵੀ ਕੱਟੇ ਜਾਣਗੇ ਜਾਂ ਫਿਰ ਇਹਨਾਂ ਦੀ ਜਿਹੜੀ ਹੈ ਸੋਧ ਹੋਣ ਜਾ ਰਹੀ ਹੈ?
ਦੇਖੋ, ਪਿਛਲੇ ਦਿਨਾਂ ਤੋਂ ਲਗਾਤਾਰ ਮੀਡੀਆ 'ਚ ਮਾਮਲਾ ਗਰਮਾਇਆ ਹੋਇਆ ਵੀ ਕੌਮੀ ਜਿਹੜਾ ਖੁਰਾਕ ਸੁਰੱਖਿਆ ਐਕਟ ਹੈ ਉਹਦੇ ਅਧੀਨ ਕੌਮੀ ਪੱਧਰ ਤੇ ਜਿਹੜੇ ਜਿਹੜੇ ਇਹਦੇ ਲਈ ਹੱਕਦਾਰ ਹੈਗੇ ਆ ਉਹਨਾਂ ਦੀ ਪਛਾਣ ਕੀਤੀ ਗਈ, ਜਿਹੜੇ ਲਾਭਪਾਤਰੀ ਹੈ ਉਹਨਾਂ 'ਚ ਆ ਰਿਹਾ ਕਿ ਕਰੋੜਾਂ ਲੋਕ ਕੌਮੀ ਪੱਧਰ ਤੇ ਲੱਭੇ ਹੈ ਜਿਹੜੇ ਕਿ ਅਣਚਾਹੇ ਲਾਭ ਲੈ ਰਹੇ, ਜਿਹੜੀ ਉਹਨਾਂ ਦਾ ਇਸ ਸਕੀਮ ਦੇ ਨਾਲ ਨੇੜੇ ਤੇੜੇ ਦਾ ਹੀ ਵਾਸਤਾ ਨਹੀਂ, ਪਰ ਲਾਭ ਉਹਨਾਂ ਨੂੰ ਮਿਲ ਰਿਹਾ।
ਜੀ ਜੀ ਹੂੰ ਜੀ ਜੀ
ਪੰਜਾਬ 'ਚ ਕੇਂਦਰ ਨੇ ਜਿਹੜੀ ਰਿਪੋਰਟ ਭੇਜੀ, ਉਹਨਾਂ ਨੇ ਕਿਹਾ ਕਿ ਤੁਹਾਡੇ ਗਿਆਰਾਂ ਲੱਖ ਸ਼ੱਕੀ ਲਾਭਪਾਤਰੀ ਹੈ, ਇਹਨਾਂ ਦੀ ਪਛਾਣ ਕਰੀ ਜਾਵੇ। ਇਸ ਮਾਮਲੇ 'ਚ ਮੁੱਖ ਮੰਤਰੀ bhagwantmann ਨੇ ਇੱਕ ਤਾਂ ਸਾਫ਼ ਤੌਰ ਤੇ ਮੀਡੀਆ ਨਾਲ ਇਹ ਗੱਲ ਕਰਦਿਆਂ ਕਿਹਾ ਕਿ ਦੇਖੋ, ਜਿਹੜੇ ਗਰੀਬ ਹੈ, ਆਮ ਲੋਕ ਹੈ, ਉਹਨਾਂ ਨੂੰ ਅਸੀਂ ਇੱਦਾਂ ਨਹੀਂ ਕਰ ਸਕਦੇ ਕਿ ਉਹਨਾਂ ਨੂੰ ਇਸ ਸਕੀਮ 'ਚੋਂ ਬਾਹਰ ਰੱਖ ਦਈਏ। ਇਹੀ ਤਾਂ ਸਕੀਮ ਹੈ ਜਿਹੜੀ ਆਮ ਲੋਕਾਂ ਲਈ ਲਾਭ ਲੈ ਕੇ ਆਉਂਦੀ ਹੈ।
ਜੀ ਹੂੰ
ਕਿਸੇ ਵੀ ਜਿਹੜਾ ਵਾਜਬ ਜਿਹੜਾ ਲਾਭਪਾਤਰੀ ਹੈ ਉਹਦੇ ਨਾਲ ਅਨਿਆਂ ਜਾਂ ਜ਼ਿਆਦਤੀ ਨਹੀਂ ਹੋਏਗੀ।
ਹੂੰ
ਕੇਂਦਰ ਦੇ ਕਹਿਣ ਤੇ ਲਿਸਟ ਜ਼ਰੂਰ ਆਈ ਹੈ, ਪਰ ਪੰਜਾਬ ਸਾਰੇ ਜ਼ਿਲ੍ਹਿਆਂ ਦੇ ਅੰਦਰ ਬਰੀਕੀ ਨਾਲ ਇਸ ਮਾਮਲੇ ਦੀ ਪਛਾਣ ਸ਼ੁਰੂ ਕਰ ਰਿਹਾ।
ਜੀ ਹੂੰ ਜੀ
ਕੇਂਦਰ ਨੇ ਕੀ ਕਿਹਾ? ਕੇਂਦਰ ਨੇ ਕਿਹਾ ਕਿ ਜਿਹਨਾਂ ਕੋਲੇ ਚਾਰ ਪਹੀਆ ਵਾਹਨ ਹੈ, ਕਾਰ ਹੈ, ਇੱਦਾਂ ਦੇ ਹੋਰ ਸਾਧਨ ਹੈਗੇ ਹੈ, ਜਾਂ ਉਹਨਾਂ ਨੇ ਕਿਹਾ ਕਿ ਇਨਕਮ ਟੈਕਸ ਜਿਹੜਾ ਹੈਗਾ ਉਹਦੀ ਹੱਦ ਦੇ ਅੰਦਰ ਆਉਂਦਾ ਹੈ, ਪੰਜ ਏਕੜ ਤੋਂ ਵੱਧ ਦੀ ਜ਼ਮੀਨ ਹੈ, ਇੱਦਾਂ ਦੀਆਂ ਕਈ ਸ਼ਰਤਾਂ ਜਿਹੜੀਆਂ ਲਾਈਆਂ ਗਈਆਂ।
ਹੂੰ ਹੂੰ ਜੀ ਹੂੰ
ਆਪਾਂ ਦੇਖਦੇ ਹਾਂ ਕਿ ਕਿ ਸੋਸ਼ਲ ਮੀਡੀਆ 'ਤੇ ਵੀਡੀਓ ਵਾਇਰਲ ਹੁੰਦੀਆਂ ਸੀ ਕਿ ਕੁਝ ਲੋਕ ਆਉਂਦੇ ਆ ਕਾਰ ਲੈ ਕੇ ਤੇ ਆਪਣਾ ਕਾਰ 'ਚ ਰਾਸ਼ਨ ਰੱਖ ਕੇ ਲੈ ਕੇ ਜਾਂਦੇ।
ਜੀ ਜੀ
ਇੱਦਾਂ ਦੇ ਸਵਾਲ ਉੱਠਦੇ ਰਹੇ ਆ ਕਿ ਜਿਹੜੇ ਲੋਕ ਡਿਜ਼ਰਵ ਨਹੀਂ ਕਰਦੇ, ਉਹ ਲਾਭ ਲੈਂਦੇ ਰਹੇ ਆ।
ਹੂੰ
ਪਰ ਕੀ ਹੁਣ ਵਾਕਈ ਗਿਆਰਾਂ ਲੱਖ ਲੋਕਾਂ ਦੀ ਜਿਹੜੀ ਲਿਸਟ ਕੇਂਦਰ ਵੱਲੋਂ ਭੇਜੀ ਗਈ ਹੈ, ਉਹ ਲਾਭ ਦੇ ਹੱਕਦਾਰ ਨਹੀਂ ਹੈ?
ਹੂੰ ਬਿਲਕੁਲ ਹੂੰ ਜੀ
ਇਹ ਦੇਖਣਾ ਹੋਏਗਾ ਆਉਣ ਵਾਲੇ ਦਿਨਾਂ 'ਚ ਕਿੰਨੇ ਲੋਕ ਹੈ ਜਿਹੜੇ ਨਿਕਲਦੇ ਆ ਇਸ ਲਿਸਟ ਦੇ ਵਿੱਚ।
ਹੂੰ ਜੀ ਜੀ
ਪਰ ਮੁੱਖ ਮੰਤਰੀ ਦਾ ਜਿਹੜਾ ਭਰੋਸਾ ਹੈ, ਉਹਨਾਂ ਸਾਫ਼ ਇਹ ਗੱਲ ਕਹੀ ਹੈ ਕਿ ਜਿਹੜੇ ਵਾਜਬ ਕੇਸ ਹੈਗੇ ਆ, ਜਿਹੜੇ ਲਾਭਪਾਤਰੀ ਹੈਗੇ, ਜਿਹੜੇ ਡਿਜ਼ਰਵ ਕਰਦੇ ਆ, ਉਹਨਾਂ ਨੂੰ ਕਿਸੇ ਨੂੰ ਵੀ ਇਸ ਲਿਸਟ 'ਚੋਂ ਨਹੀਂ ਹਟਾਇਆ ਜਾਏਗਾ।
ਹੂੰ
ਪਰ ਇਹ ਲਾਜ਼ਮੀ ਹੈ ਕਿ ਅਗਲੇ ਦਿਨਾਂ 'ਚ ਜਦੋਂ ਲਿਸਟ ਦੀ ਪੁਨਰਛਾਣ ਹੋਣ ਜਾ ਰਹੀ ਹੈ ਤਾਂ ਕਾਫੀ ਲੋਕ ਇਹੋ ਜਿਹੇ ਨਿਕਲਣੇ, ਗਿਆਰਾਂ ਲੱਖ ਜੇ ਨਹੀਂ ਵੀ ਨਿਕਲਦੇ ਤਾਂ ਗਿਣਤੀ ਜ਼ਰੂਰ ਹੋਏਗੀ ਕਾਫੀ ਕਿ ਜਿਹੜੇ ਗੈਰ ਲਾਭਪਾਤਰੀ ਹੈ, ਜਿਨ੍ਹਾਂ ਦਾ ਹੱਕ ਨਹੀਂ ਬਣਦਾ, ਉਹ ਵੀ ਲਾਭ ਲੈਣ ਜਾ ਰਹੇ ਆ।
ਹੂੰ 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 ਜੀ
ਸੋ ਪੰਜਾਬ 'ਚ ਨਵੇਂ ਸਿਰੇ ਤੋਂ ਪੁਨਰਛਾਣ ਹੋ ਰਹੀ ਹੈ ਕੌਮੀ ਖੁਰਾਕ ਸੁਰੱਖਿਆ ਐਕਟ ਦੇ ਅਧੀਨ ਕਿ ਅਨਾਜ ਮੁਹੱਈਆ ਕਰਨ ਲਈ, ਕਿਉਂਕਿ ਅਨਾਜ ਦੀ ਇੱਕ ਵੱਡੀ ਸਕੀਮ ਹੈ, ਕੌਮੀ ਪੱਧਰ ਤੇ ਹੈ, ਪੰਜਾਬ ਪੱਧਰ ਤੇ ਹੈ।
ਹੂੰ ਜੀ ਹੂੰ
ਜਿਹੜੀਆਂ ਵੀ ਸਰਕਾਰਾਂ ਆਉਂਦੀਆਂ ਸਮੇਂ-ਸਮੇਂ ਇਸ ਸਕੀਮ ਨੂੰ ਲਾਗੂ ਕਰਦੀਆਂ।
ਬਿਲਕੁਲ
ਔਰ ਕਿਧਰੇ ਨਾਲ ਇਹ ਵੀ ਸਵਾਲ ਉੱਠਦੇ ਰਹਿੰਦੇ ਆ ਕਿ ਜਿਹੜੀਆਂ ਸਰਕਾਰਾਂ ਆਉਂਦੀਆਂ, ਪਿਛਲੇ ਸਮੇਂ 'ਚ ਵੀ ਜਿਹੜੀਆਂ ਆਉਂਦੀਆਂ ਰਹੀਆਂ, ਆਪਣੇ ਜਿਹੜੇ ਉਹਨਾਂ ਦੇ ਹਮਾਇਤੀ ਹੁੰਦੇ ਆ, ਉਹਨਾਂ ਦੇ ਪ੍ਰਸ਼ੰਸਕ ਹੁੰਦੇ ਆ, ਸ਼ੁਭਚਿੰਤਕ ਹੁੰਦੇ ਆ, ਜਿਹੜੇ ਡਿਜ਼ਰਵ ਨਹੀਂ ਕਰਦੇ, ਉਹ ਵੀ ਲਾਭ ਲੈ ਲੈਂਦੇ ਆ।
ਹੂੰ ਜੀ
ਹੁਣ ਕੇਂਦਰ ਨੇ ਸਖਤੀ ਦਿਖਾਈ ਹੈ, ਦੇਖਿਆ ਜਾਏਗਾ ਕਿ ਕਿੰਨੇ ਕੁ ਲੋਕ ਆ ਜਿਹੜੇ ਇਸ ਲਿਸਟ 'ਚੋਂ ਬਾਹਰ ਹੋਣਗੇ। ਜੀ,
ਜੀ ਅਗਲੀ ਖਬਰ ਲੈਂਦੇ ਹਾਂ, ਜਿੱਥੇ ਕਿ ਸੀਪੀਆਈ ਦੀ ਨੈਸ਼ਨਲ ਕਾਨਫਰੰਸ ਹੋਈ ਹੈ, ਸੋ ਤੁਸੀਂ ਇਸ ਨੂੰ ਕਿਵੇਂ ਵੇਖਦੇ ਹੋ?
ਆਪਣੇ ਆਪ 'ਚ ਇਹ ਵੀ ਇੱਕ ਅਹਿਮ ਪੋਲੀਟੀਕਲ ਡਿਵੈਲਪਮੈਂਟ ਹੈ।
ਜੀ
ਚੰਡੀਗੜ੍ਹ ਦੇ ਵਿੱਚ ਤਿੰਨ ਚਾਰ ਰੋਜ਼ਾ ਜਿਹੜੀ ਹੈਗੀ ਹੈ ਸੀਪੀਆਈ ਦੀ ਨੈਸ਼ਨਲ ਕਾਨਫਰੰਸ ਹੋ ਰਹੀ ਹੈ, ਜਿਹਦੇ 'ਚ ਕੌਮੀ ਪੱਧਰ ਦੇ ਸਾਰੇ ਦੇਸ਼ 'ਚੋਂ ਉਹਨਾਂ ਦੇ ਡੈਲੀਗੇਟਸ, ਉਹਨਾਂ ਦੇ ਆਗੂ ਬੜੇ ਹੁੰਮ ਹੁਮਾ ਕੇ, ਬੜੇ ਜੋਸ਼ੋ ਖਰੋਸ਼ ਦੇ ਨਾਲ ਚੰਡੀਗੜ੍ਹ ਦਾ ਜਿਹੜਾ ਕਿਸਾਨ ਭਵਨ ਹੈ, ਕਿਸਾਨ ਭਵਨ ਉਹਨਾਂ ਦਾ ਕੇਂਦਰ ਹੈ, ਜਿੱਥੇ ਮੁੱਖ ਤੌਰ ਤੇ ਕਾਨਫਰੰਸ ਹੋ ਰਹੀ ਹੈ।
ਹੂੰ ਜੀ ਜੀ ਹੂੰ
ਇੱਕ ਦਿਨ ਪਹਿਲਾਂ ਉਹਨਾਂ ਵੱਲੋਂ ਮੋਹਾਲੀ ਦੇ ਵਿੱਚ ਵੱਡੀ ਇੱਕ ਰੈਲੀ ਕੀਤੀ ਗਈ, ਕਾਨਫਰੰਸ ਕੀਤੀ ਗਈ, ਜਿਹਦੇ ਵਿੱਚ ਪੰਜਾਬ ਤੋਂ ਵੱਡੀ ਗਿਣਤੀ 'ਚ ਵੱਖ-ਵੱਖ ਵਰਗਾਂ ਨਾਲ ਸੰਬੰਧਿਤ, ਚਾਹੇ ਕਿਸਾਨ ਹੈ, ਮਜ਼ਦੂਰ ਹੈ, ਵਿਦਿਆਰਥੀ ਹੈ, ਕਾਰੋਬਾਰੀ ਹੈ, ਉਹ ਟਰੱਕਾਂ ਦੇ ਰਾਹੀਂ, ਬੱਸਾਂ ਦੇ ਰਾਹੀਂ ਭਰ ਕੇ ਆਏ।
ਹੂੰ ਜੀ ਹੂੰ
ਬੜਾ ਹੰਗਾਰਾ, ਇੱਕ ਚੰਗਾ ਹੰਗਾਰਾ। ਇਹ ਕਿਹਾ ਜਾ ਸਕਦਾ ਕਿ ਕਾਫੀ ਦਿਨਾਂ ਬਾਅਦ ਲਾਲ ਝੰਡਾ ਜਿਹੜਾ ਹੈਗਾ ਪੰਜਾਬ ਦੀ ਧਰਤੀ ਦੇ ਵਿੱਚ ਝੁਲਦਾ ਨਜ਼ਰ ਆਇਆ, ਕਿ ਚੰਗਾ ਹੰਗਾਰਾ ਦੇਖਣ ਨੂੰ ਨਜ਼ਰ ਆ ਰਿਹਾ ਸੀ।
ਹੂੰ
ਹੁਣ ਇਹ ਜਿਹੜੀ ਤਿੰਨ ਰੋਜ਼ਾ ਕਾਨਫਰੰਸ ਦਾ ਜਿਹਦਾ ਆਪਾਂ ਜ਼ਿਕਰ ਕਰ ਰਹੇ ਹਾਂ, ਇਹਨਾਂ ਨੇ ਮੁੱਖ ਤੌਰ ਤੇ ਰੱਖਿਆ ਕਿ ਜਿਹੜੀ ਭਾਜਪਾ ਹੈਗੀ ਹੈ, ਜੋ ਉੱਥੇ ਹੁਣ ਤੱਕ ਦੀ ਇਨਫੋਰਮੇਸ਼ਨ ਸਾਹਮਣੇ ਆ ਰਹੀ ਹੈ ਉਹਦੇ ਮੁਤਾਬਕ ਇਹ ਸੀ ਕਿ ਭਾਜਪਾ ਇਹ ਦੇਸ਼ ਦੇ ਅੰਦਰ ਡਿਕਟੇਟਰਸ਼ਿਪ, ਫਾਸ਼ੀਵਾਦ, ਨਫ਼ਰਤ ਦੀ ਭਾਵਨਾ ਤੇ ਇਸ ਤਰ੍ਹਾਂ ਜਿਹੜਾ ਆਪੋ ਪਾੜੋ ਤੇ ਇੱਦਾਂ ਦੀ ਨੀਤੀਆਂ ਜਿਹੜੀਆਂ ਹੈਗੀਆਂ ਉਹ ਲੈ ਕੇ ਚੱਲ ਰਹੀ ਹੈ ਤੇ ਉਸਦਾ ਵਿਰੋਧ ਕੌਮੀ ਪੱਧਰ ਤੇ ਕੀਤਾ ਜਾਏਗਾ।
ਜੀ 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 ਹੂੰ ਜੀ
ਯਾਨੀ ਭਾਜਪਾ ਮੁੱਖ ਤੌਰ ਤੇ ਨਿਸ਼ਾਨੇ ਤੇ ਲਈ ਆ।
ਹੂੰ
ਔਰ ਆਉਣ ਵਾਲੇ ਦਿਨਾਂ 'ਚ ਕਿਸ ਤਰ੍ਹਾਂ ਖੱਬੀਆਂ ਪਾਰਟੀਆਂ ਖੱਬੀਆਂ ਧਿਰਾਂ ਆਪਸ ਵਿੱਚ ਸਹਿਯੋਗ ਕਰ ਸਕਦੀਆਂ। ਜੇ ਆਪਾਂ ਸਵਾਲ ਦੇਖੀਏ ਪੋਲੀਟੀਕਲ ਸਿਸਟਮ ਦੇ ਵਿੱਚ ਜਮਹੂਰੀਅਤ ਦੀ ਗੱਲ ਕਰੀਏ ਤਾਂ ਪਿਛਲੇ ਕਾਫੀ ਅਰਸੇ ਤੋਂ ਜੇ ਆਪਾਂ ਗੱਲ ਕਰਦੇ ਹਾਂ VOTING system ਦੀ, ਤਾਂ ਉਹਦੇ 'ਚ ਕਮਿਊਨਿਸਟ ਪਾਰਟੀਆਂ ਜਿਹੜੀਆਂ ਕਾਫੀ ਹੇਠਾਂ ਗਈਆਂ।
ਜੀ ਹੂੰ ਜੀ ਹੂੰ ਜੀ
ਪੰਜਾਬ 'ਚ ਕੋਈ ਸਮਾਂ ਸੀ ਜੋ ਘੱਟੋ ਘੱਟ ਸਤਾਰਾਂ ਵਿਧਾਨ ਸਭਾ ਦੇ ਅੰਦਰ ਇਹਨਾਂ ਦਾ ਇੱਕ ਗਰੁੱਪ ਸੀ, ਡਾਂਗ ਇਹਨਾਂ ਦੇ ਆਗੂ ਸੀ, ਦੂਜੇ ਵੀ ਕੱਦਾਵਰ ਆਗੂ ਹੋਏ ਆ, ਇੱਕ ਨਾਂ ਸੀ ਕਮਿਊਨਿਸਟਾਂ ਦਾ।
ਹੂੰ ਜੀ ਜੀ ਹੂੰ
ਪਰ ਪਿਛਲੇ ਕਈ ਦਹਾਕਿਆਂ ਤੋਂ ਪੰਜਾਬ ਵਿਧਾਨ ਸਭਾ 'ਚ ਘੱਟੋ ਘੱਟ ਇੱਕ ਵੀ ਕਮਿਊਨਿਸਟ ਮੈਂਬਰ ਵਿਧਾਨ ਸਭਾ 'ਚ ਨਹੀਂ ਪਹੁੰਚਿਆ। ਇਸ ਤਰ੍ਹਾਂ ਕੌਮੀ ਪੱਧਰ ਤੇ ਵੀ ਅਜਿਹੀ ਸਥਿਤੀ ਬਣੀ ਹੋਈ ਹੈ।
ਹੂੰ ਹੂੰ
ਸੋ ਦੇਖਿਆ ਜਾਏਗਾ ਕਿ ਜਿਹੜੀ ਨੈਸ਼ਨਲ ਕਾਨਫਰੰਸ ਹੋ ਰਹੀ ਹੈ, ਕੀ ਇਸ ਦੇਸ਼ ਦੇ ਅੰਦਰ, ਪੰਜਾਬ ਦੇ ਅੰਦਰ ਖੱਬੀਆਂ ਧਿਰਾਂ ਨੂੰ ਮਜ਼ਬੂਤ ਕਰਨ ਦੇ ਲਈ ਕੋਈ ਨਿਵੇਕਲੀ ਲਾਈਨ, ਕੋਈ ਅਹਿਮ ਭੂਮਿਕਾ ਅਦਾ ਕਰ ਸਕੇਗੀ? ਜੀ
ਜੀ, ਅਸੀਂ ਗੱਲ ਕਰ ਲੈਂਦੇ ਪੰਜਾਬ ਦੀ, ਜਿੱਥੇ ਕਿ ਪੰਜਾਬ ਦੇ ਵਿੱਚ ਹੜ੍ਹ ਆਏ ਸੀ। ਸੋ ਇਸੇ ਦੌਰਾਨ ਹੀ ਪੰਜਾਬ ਦਾ ਕਾਫੀ ਨੁਕਸਾਨ ਹੋਇਆ ਹੈ, ਮਾਲੀ, ਜਾਨੀ ਤੇ ਕਾਫੀ ਜਿਹੜੀ ਹੈ ਫਸਲਾਂ ਵੀ ਕਿਸਾਨਾਂ ਦੀਆਂ ਤਬਾਹ ਹੋ ਚੁੱਕੀਆਂ ਨੇ, ਘਰ ਵੀ ਤਬਾਹ ਹੋ ਚੁੱਕੇ ਨੇ, ਮਿੱਟੀ ਗਾਰ ਅੱਠ ਅੱਠ ਬਾਰਾਂ ਬਾਰਾਂ ਫੁੱਟ ਤੱਕ ਭਰਿਆ ਪਿਆ ਹੈ ਘਰਾਂ ਦੇ ਵਿੱਚ। ਸੋ ਇਸੇ ਵਿਚਾਲੇ ਹੀ ਹੁਣ ਜਿਹੜਾ ਹੈ ਮਦਦ ਕਰਨ ਦੀ ਬਜਾਏ ਹੁਣ ਇਸ ਤੇ ਰਾਜਨੀਤੀ ਹੋ ਰਹੀ ਹੈ। ਸੋ ਤੁਸੀਂ ਇਸ ਨੂੰ ਕਿਵੇਂ ਵੇਖਦੇ ਹੋ?
ਦੇਖੋ, ਪੰਜਾਬ 'ਚ ਇੱਕ ਪਾਸੇ ਦਾ ਹੜ੍ਹਾਂ ਨਾਲ, ਜਿੱਦਾਂ ਆਪਾਂ ਅਕਸਰ ਇਹਨਾਂ ਮੁੱਦਿਆਂ ਤੇ ਆਪਣੇ ਦਰਸ਼ਕਾਂ ਨਾਲ ਸਾਂਝ ਪਾਉਂਦੇ ਰਹਿੰਦੇ ਹਾਂ, ਬੜੀ ਵੱਡੀ ਵਿਪਤਾ ਚੋਂ ਨਿਕਲ ਰਿਹਾ ਪੰਜਾਬ, ਇਹਦੇ ਬਾਰੇ ਕੋਈ ਦੋ ਰਾਏ ਨਹੀਂ।
ਹੂੰ ਜੀ ਹੂੰ
ਜੇ ਆਪਾਂ ਪਰਿਵਾਰ ਦੇ ਮੁਖੀ ਦੇ, ਸੂਬੇ ਦੇ ਮੁਖੀ ਦੇ ਤੌਰ ਤੇ ਗੱਲ ਕਰੀਏ, ਸਭ ਤੋਂ ਪਹਿਲਾਂ ਤਾਂ ਮੁੱਖ ਮੰਤਰੀ bhagwantmann ਲਗਾਤਾਰ ਪੰਜਾਬੀ ਜਿਹਨੂੰ ਕਹਿੰਦੇ ਕਿ ਝੋਲੀ ਅੱਡ ਕੇ ਜਿਹੜਾ ਦੁਨੀਆ ਭਰ 'ਚ ਬੈਠੇ ਪੰਜਾਬੀ ਹੈ, ਸਾਡੇ ਦੇਸ਼ ਵਾਸੀ ਹੈ, ਉਹਨਾਂ ਨੂੰ ਅਪੀਲ ਕਰ ਰਿਹਾ, ਸੱਦਾ ਦੇ ਰਿਹਾ ਕਿ ਪੰਜਾਬ ਨੂੰ ਵਿਪਤਾ ਚੋਂ ਕੱਢਣ ਲਈ, ਪੰਜਾਬ ਨੂੰ ਮੁੜ ਕੇ ਪੈਰਾਂ ਸਿਰ ਖੜਾ ਕਰਨ ਲਈ ਤੁਸੀਂ ਮਦਦ ਦਿਓ, ਕਿਉਂਕਿ ਪੰਜਾਬ ਹੜ੍ਹਾਂ ਕਾਰਨ ਬਹੁਤ ਵੱਡੀ ਵਿਪਤਾ ਦਾ ਸਾਹਮਣਾ ਕਰ ਰਿਹਾ।
ਹੂੰ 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 ਜੀ ਹੂੰ
ਜਾਣੀ ਮੁੱਖ ਮੰਤਰੀ ਦੀ ਅਪੀਲ ਹੀ ਆਪਣੇ ਆਪ 'ਚ ਬੜਾ ਇੱਕ ਭਾਵੁਕ ਸੁਨੇਹਾ ਹੈ ਕਿ ਪੰਜਾਬ ਨੂੰ ਸੰਕਟ ਚੋਂ ਕੱਢਣ ਲਈ ਸਾਰਿਆਂ ਦੇ ਸਹਿਯੋਗ ਦੀ ਲੋੜ ਹੈ।
ਜੀ
ਦੂਜੇ ਪਾਸੇ ਮੁੱਖ ਮੰਤਰੀ bhagwantmann ਨੇ ਇਹ ਵੀ ਨਾਲ ਹੀ ਕਿਹਾ ਕਿ ਇਸ ਮੁੱਦੇ ਨੂੰ ਲੈ ਕੇ ਰਾਜਨੀਤੀ ਕਰਨ ਦੀ ਲੋੜ ਨਹੀਂ, ਰਾਜਨੀਤੀ ਨਹੀਂ ਕੀਤੀ ਜਾਣੀ ਚਾਹੀਦੀ, ਕਿਉਂਕਿ ਵੱਡਾ ਸੰਕਟ ਹੈ, ਮਿਲ ਜੁਲ ਕੇ ਇਸ ਮਾਮਲੇ ਤੇ ਹੱਲ ਲੱਭਣ ਦੀ ਲੋੜ ਹੈ।
ਜੀ ਹੂੰ
ਅਗਲੇ ਦਿਨਾਂ 'ਚ ਇਹਦੇ ਬਾਰੇ ਵੀ ਕੋਈ ਦੋ ਰਾਏ ਨਹੀਂ, ਪੰਜਾਬ ਵਿਧਾਨ ਸਭਾ ਦਾ ਵਿਸ਼ੇਸ਼ ਸੈਸ਼ਨ ਆ ਰਿਹਾ ਜਿਹੜਾ ਹੜ੍ਹਾਂ ਦੇ ਬਾਰੇ 'ਚ ਹੀ ਹੋਏਗਾ, ਜਿਹਦੇ 'ਚ ਹੜ੍ਹਾਂ ਦੀ ਡਿਸਕਸ਼ਨ ਹੋਏਗੀ।
ਹੂੰ ਹੂੰ
ਸਰਕਾਰ ਆਪਣਾ ਪੱਖ ਰੱਖੇਗੀ ਕਿ ਕਿਸ ਕਦਰ ਜਿਹੜਾ ਹੈਗਾ ਸਰਕਾਰ ਕੰਮ ਕਰ ਰਹੀ ਹੈ, ਕਿਸ ਤਰ੍ਹਾਂ ਜਿਹੜਾ ਹੈਗਾ ਲੋਕਾਂ ਨੂੰ ਸੰਕਟ ਚੋਂ ਕੱਢਿਆ ਜਾ ਰਿਹਾ, ਕਿਸ ਤਰ੍ਹਾਂ ਜਿਹੜੀਆਂ ਬਿਮਾਰੀਆਂ ਫੈਲੀਆਂ ਤੇ ਉਹਨਾਂ ਦੇ ਟਾਕਰੇ ਦੇ ਲਈ ਸਿਹਤ ਵਿਭਾਗ ਨਾਲ ਜੁੜੀਆਂ ਟੀਮਾਂ ਵੱਡੀ ਪੱਧਰ ਤੇ ਪੰਜਾਬ 'ਚ ਵੱਖ-ਵੱਖ ਥਾਵਾਂ ਤੇ ਬਹੁਤ ਸਾਰੀਆਂ ਬਿਲਡਿੰਗਾਂ ਤਬਾਹ ਹੋ ਗਈਆਂ, ਸਕੂਲ ਤਬਾਹ ਹੋ ਗਏ, ਲੋਕਾਂ ਦੇ ਘਰ-ਬਾਰ ਤਬਾਹ ਹੋ ਗਏ, ਉਹਨਾਂ ਨੂੰ ਕਿਵੇਂ ਨਵੇਂ ਸਿਰੇ ਤੋਂ ਖੜ੍ਹਾ ਕੀਤਾ ਜਾ ਸਕਦਾ ਹੈ।
ਹੂੰ ਜੀ ਹੂੰ ਜੀ ਜੀ ਹੂੰ
ਜਿਹੜੇ ਕਿਸਾਨਾਂ ਦੇ ਖੇਤਾਂ 'ਚ ਪੰਜ ਪੰਜ ਛੇ ਛੇ ਫੁੱਟ ਮਿੱਟੀ ਵਿਛ ਗਈ ਹੈ, ਹਾਲਾਂਕਿ ਸਰਕਾਰ ਨੇ ਕਿਹਾ ਕਿ ਜਿਸ ਦੀ ਖੇਤ ਉਸ ਦੀ ਮਿੱਟੀ ਜਿਹੜੀ ਹੈਗੀ ਹੈ, ਪਰ ਕਹਿੰਦੇ ਕਿ ਹੁਣ ਮਿੱਟੀ ਤਾਂ ਤਾਂ ਹੋਏਗੀ ਜੇ ਮਿੱਟੀ ਮਿੱਟੀ ਵਰਗੀ ਹੋਏਗੀ, ਉਹਦੇ 'ਚ ਗਾਰ ਹੈ ਜਿਹਨੂੰ ਕਿ ਕੱਢਣਾ ਹੀ ਬੜਾ ਮੁਸ਼ਕਿਲ ਹੈ, ਕਿ ਵੇਚਣਾ ਤਾਂ ਅਗਾਂਹ ਦੀ ਗੱਲ ਹੈ।
ਹੂੰ ਹੂੰ
ਔਰ ਜਿਹੜੇ ਛੋਟੇ ਕਿਸਾਨ ਆ, ਖਾਸ ਤੌਰ ਤੇ ਕਿਤੇ ਦੋ ਏਕੜ ਆ, ਢਾਈ ਏਕੜ ਆ, ਉਹ ਕਹਿੰਦੇ ਸਾਡੀ ਤਾਂ ਇੰਨੀ ਸਮਰੱਥਾ ਹੀ ਨਹੀਂ ਹੈ ਕਿ ਅਸੀਂ ਜਿਹੜੀ ਕਿ ਗਾਰ ਆਪਣੇ ਖੇਤ ਚੋਂ ਕੱਢ ਸਕੀਏ।
ਜੀ। ਹੂੰ। ਹੂੰ ਹੂੰ।
ਹਾਲਾਂਕਿ ਜੇ ਆਪਾਂ ਸਮਾਜਿਕ ਜਥੇਬੰਦੀ ਦੀ ਗੱਲ ਕਰੀਏ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਕਲਾਕਾਰ, ਸਮਾਜਿਕ ਜਥੇਬੰਦੀਆਂ, ਈਵਨ ਮੀਡੀਆ ਨਾਲ ਜੁੜੀਆਂ ਜਥੇਬੰਦੀਆਂ ਵੱਡੀ ਪੱਧਰ ਤੇ ਜੋ ਕਿਸੇ ਦਾ ਵਿੱਤ ਹੈਗਾ ਆਪਣੇ ਮੁਤਾਬਕ ਉਹ ਮਦਦ ਕਰ ਰਹੀਆਂ ਪੰਜਾਬ ਨੂੰ ਸੰਕਟ ਤੋਂ ਕੱਢਣ ਲਈ।
ਹੂੰ। ਜੀ। ਜੀ। ਹੂੰ। ਹੂੰ।
ਔਰ ਇਹ ਵੀ ਇੱਕ ਚੰਗਾ ਸੁਨੇਹਾ ਹੈ ਕਿ ਕੌਮੀ ਪੱਧਰ ਤੇ ਬਲਕਿ ਕੌਮਾਂਤਰੀ ਪੱਧਰ ਤੇ ਜਿਹੜੇ ਪ੍ਰਵਾਸੀ ਪੰਜਾਬੀ ਹੈ ਉਹ ਵੀ ਵੱਡੀ ਪੱਧਰ ਤੇ ਮਦਦ ਕਰ ਰਹੇ ਆ।
ਹੂੰ। ਜੀ। ਹੂੰ।
ਕੌਮੀ ਪੱਧਰ ਤੇ ਜਿਹੜਾ ਹੈਗਾ ਸੂਬਿਆਂ ਤੋਂ ਉੱਪਰ ਉੱਠ ਕੇ, ਆਪਣੇ ਧਰਮਾਂ ਤੋਂ ਉੱਪਰ ਉੱਠ ਕੇ, ਚਾਹੇ ਮੁਸਲਮ ਹੈ, ਚਾਹੇ ਕ੍ਰਿਸਚੀਅਨ ਹੈ, ਚਾਹੇ ਹਿੰਦੂ ਭਾਈਚਾਰਾ ਹੈ, ਵੱਖ-ਵੱਖ ਵਰਗਾਂ ਦੇ ਲੋਕ ਜਿਹੜੇ ਕਿ ਪੰਜਾਬ ਦੀ ਮਦਦ ਲਈ ਪਹੁੰਚ ਰਿਹਾ।
ਜੀ। ਜੀ।
ਉਹਦਾ ਉਹ ਪਹਿਲੂ ਹੈ ਜਿਹੜਾ ਮਦਦ ਕਰਨ ਵਾਲੇ ਲੋਕ ਹੈ ਜਿਹੜੇ ਨਿਰਸਵਾਰਥ ਸੇਵਾ ਭਾਵਨਾ ਨਾਲ। ਦੂਜੇ ਪਾਸੇ ਜਿਹੜਾ ਤੁਹਾਡਾ ਸਵਾਲ ਹੈ ਕਿ ਪੋਲੀਟੀਕਲ ਪੋਲੀਟਿਕਸ ਵੀ ਕੀਤੀ ਜਾ ਰਹੀ ਹੈ, ਜਾਣੀ ਜਿਹੜੇ ਪੰਜਾਬ ਦਾ ਹੜ੍ਹਾਂ ਦਾ ਗੰਧਲਾ ਪਾਣੀ ਹੈ ਉਸ ਤੋਂ ਵੀ ਰਾਜਨੀਤੀ ਲੱਭੀ ਜਾ ਰਹੀ ਹੈ।
ਜੀ। ਹੂੰ। ਜੀ। ਹੂੰ।
ਜੇ ਆਪਾਂ ਵਿਰੋਧੀ ਧਿਰ ਦਾ ਜ਼ਿਕਰ ਕਰੀਏ, ਚਾਹੇ ਭਾਰਤੀ ਜਨਤਾ ਪਾਰਟੀ ਹੈ, ਚਾਹੇ akalidal ਹੈ, ਚਾਹੇ congress ਹੈ, ਭਾਜਪਾ ਦਾ ਲਗਾਤਾਰ ਮੇਰਾ ਖਿਆਲ ਹੈ ਦਰਜਨ ਤੋਂ ਵਧੇਰੇ ਦਾ, ਦੋ ਦਰਜਨ ਦੇ ਕਰੀਬ ਹੀ ਬਲਕਿ ਆਪਾਂ ਕਹਿ ਸਕਦੇ ਹਾਂ ਕਿ ਕੇਂਦਰ ਦੇ ਕੈਬਨਿਟ ਮੰਤਰੀ ਪੰਜਾਬ ਦੇ ਲਗਾਤਾਰ ਦੌਰਿਆਂ ਤੇ ਆ ਰਹੇ, ਕਹਿ ਰਹੇ ਕਿ ਮਦਦ ਦਿਆਂਗੇ।
ਹੂੰ। ਜੀ। ਜੀ। ਹੂੰ।
ਪਿਛਲੇ ਦਿਨਾਂ 'ਚ ਉਹਨਾਂ ਨੇ ਕੁਝ ਮਦਦ ਜਿਹੜੀ ਕੇਂਦਰ ਵੱਲੋਂ ਮੁਹੱਈਆ ਵੀ ਕੀਤੀ ਗਈ, ਹਾਲਾਂਕਿ ਪੰਜਾਬ ਕਹਿ ਰਿਹਾ ਕਿ ਵੱਡੀ ਮਦਦ ਦੀ ਲੋੜ ਹੈ, ਵੀਹ ਹਜ਼ਾਰ ਕਰੋੜ ਘੱਟੋ ਘੱਟ ਚਾਹੀਦਾ।
ਜੀ, ਬਿਲਕੁਲ। ਹੂੰ। ਹੂੰ। ਹੂੰ।
ਇਹ ਵੀ ਹੈ ਕਿ ਕੇਂਦਰ ਦੇ ਕੋਲੇ ਰਿਪੋਰਟ ਭੇਜਣ ਲਈ ਪੰਜਾਬ ਉਚੇਚੇ ਤੌਰ ਤੇ ਰਿਪੋਰਟ ਤਿਆਰ ਕਰ ਰਿਹਾ, ਜਿਹੜੀ ਕਿ ਲੱਗਦਾ ਕਿ ਤਿੰਨ ਮਹੀਨੇ ਲੱਗ ਜਾਣਗੇ ਮੁਕੰਮਲ ਰਿਪੋਰਟ ਤਿਆਰ ਕਰਨ ਨੂੰ।
ਬਿਲਕੁਲ। ਹੂੰ। ਜੀ।
ਪੰਜਾਬ ਦਾ ਕਿੰਨਾ ਨੁਕਸਾਨ ਹੋਇਆ, ਕਿੰਨੀ ਜ਼ਰੂਰਤ ਹੈ, ਉਹ ਸਾਰਾ ਵਿਸਤਾਰ ਦੇ ਵਿੱਚ ਵੱਖਰੇ ਤੌਰ ਤੇ ਰਿਪੋਰਟ ਭੇਜੀ ਜਾਏਗੀ।
ਹੂੰ।
ਪਰ ਜਿਸ ਤਰ੍ਹਾਂ ਪੰਜਾਬੀ ਜੂਝ ਰਹੇ ਹੈ, ਪੰਜਾਬੀਆਂ ਨੂੰ ਜਿਹੜੇ ਬਿਪਤਾ 'ਚ ਫਸੇ ਲੋਕ ਉਹਨਾਂ ਨੂੰ ਫੌਰੀ ਮਦਦ ਦੀ ਲੋੜ ਹੈ।
ਜੀ। ਜੀ।
ਉਸ ਮਾਮਲੇ ਨੂੰ ਲੈ ਕੇ ਜਿੱਥੇ ਇੱਕ ਪਾਸੇ ਮਦਦ ਦੀ ਗੱਲ ਹੈ, ਦੂਜੇ ਪਾਸੇ ਭਾਜਪਾ ਲਗਾਤਾਰ ਕਟਹਿਰੇ 'ਚ ਖੜਾ ਕਰ ਰਹੀ ਆਪ ਨੂੰ, ਕਹਿ ਰਹੀ ਹੈ ਕਿ ਹੜ੍ਹ ਜਿਹੜੇ ਆਏ ਹੈ ਉਹਨਾਂ ਲਈ ਤੁਸੀਂ ਜ਼ਿੰਮੇਵਾਰ ਹੋ।
ਜੀ। ਹੂੰ।
ਫਾਰ ਐਗਜ਼ਾਮਪਲ ਜੇ ਹੁਣ ਆਪਾਂ ਪੰਜਾਬ ਭਾਜਪਾ ਦੇ ਪ੍ਰਧਾਨ ਦੀ ਗੱਲ ਕਰ ਲਈਏ, suniljakhar, ਉਹ ਕਹਿ ਰਿਹਾ ਕਿ ਜਿਹੜੇ ਮਾਧੋਪੁਰ ਦੇ ਹੈੱਡਵਰਕਸ ਹੈ, ਜਿਹੜੇ ਉਹਦੇ ਗੇਟ ਟੁੱਟੇ ਹੈ, ਉਹ ਗੇਟ ਇਸੇ ਕਰਕੇ ਟੁੱਟੇ ਕਰਕੇ ਤੁਸੀਂ ਸੰਜੀਦਗੀ ਨਾਲ ਲਿਆ ਨਹੀਂ, ਕੰਮ ਨਹੀਂ ਕੀਤਾ, ਮੀਟਿੰਗਾਂ ਨਹੀਂ ਕੀਤੀਆਂ, ਸਥਿਤੀ ਨੂੰ ਸਮਝਿਆ ਨਹੀਂ।
ਹੂੰ। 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 ਜੀ।
ਦੂਜੇ ਪਾਸੇ congress ਦੇ ਜਿਹੜਾ ਹੈਗਾ ਸੁਖਜਿੰਦਰ ਸਿੰਘ ਰੰਧਾਵਾ ਪਾਰਲੀਮੈਂਟ ਮੈਂਬਰ ਹੈ, ਕੱਦਾਵਰ ਆਗੂ, ਸਾਬਕਾ ਕੈਬਨਿਟ ਮੰਤਰੀ ਵੀ ਰਹੇ ਹੈ, ਉਹ ਵੀ ਕਹਿ ਰਿਹਾ ਕਿ ਡੈਮਾਂ ਦੇ ਪਾਣੀ ਨੂੰ ਤੁਸੀਂ ਸੰਜੀਦਗੀ ਨਾਲ ਨਹੀਂ ਲਿਆ ਕਿ ਕਿੰਨੀ ਸਥਿਤੀ ਹੈ, ਕਿੰਨਾ ਛੱਡਿਆ ਜਾਣਾ ਚਾਹੀਦਾ, ਅਚਾਨਕ ਪਾਣੀ ਛੱਡੇ ਗਏ ਜਿਹਦੇ ਕਰਕੇ ਐਡੀ ਬਿਪਤਾ ਬਣੀ।
ਹੂੰ। ਜੀ। ਹੂੰ। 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 ਹੂੰ।
ਚਾਹੇ ਰਾਵੀ ਦੀ ਗੱਲ ਕਰ ਲਈਏ, ਬਿਆਸ ਦੀ ਗੱਲ ਕਰ ਲਈਏ, ਸਤਲੁਜ ਦੀ ਗੱਲ ਕਰ ਲਈਏ।
ਹੂੰ। ਹੂੰ। ਹੂੰ।
ਜੇ ਹੁਣ ਆਪਾਂ ਆਮ ਦੇ ਨਜ਼ਰੀਏ ਤੋਂ ਦੇਖੀਏ, ਆਪ ਵਾਲੇ ਲਗਾਤਾਰ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਹੈ ਜਿਹੜਾ ਪ੍ਰਬੰਧਕ ਹੈ, ਉਹਨਾਂ ਤੇ ਸਵਾਲ ਉਠਾ ਰਿਹਾ ਕਿ ਤੁਸੀਂ ਜਦੋਂ ਕਦੇ ਦਿਲ ਕਰਿਆ ਜ਼ਿਆਦਾ ਪਾਣੀ ਛੱਡਤਾ, ਜਦੋਂ ਕਦੇ ਦਿਲ ਕਰਿਆ ਘੱਟ ਪਾਣੀ ਛੱਡਤਾ, ਜਿਹਦੇ ਕਰਕੇ ਬਿਪਤਾ ਦਾ ਸਾਹਮਣਾ ਕਰਨਾ ਪਿਆ।
ਹੂੰ।
ਜੇ ਲਗਾਤਾਰ ਥੋੜ੍ਹਾ ਥੋੜ੍ਹਾ ਪਾਣੀ ਫਾਲਤੂ ਛੱਡਿਆ ਜਾਂਦਾ ਤੇ ਨੌਬਤ ਨਾ ਆਉਂਦੀ। ਸੋ ਸਾਰਾ ਕੁਝ ਪੋਲੀਟੀਕਲ ਪਾਰਟੀਆਂ ਕਿਉਂ ਕਰ ਰਹੀਆਂ, ਇੱਕ ਪਾਸੇ ਤਾਂ ਮਦਦ ਦੀ ਗੱਲ ਹੈ ਤੇ ਦੂਜੇ ਪਾਸੇ ਕਿਤੇ ਥੋੜ੍ਹਾ ਜਿਹਾ ਦੂਰ ਸਤਾਈ ਦੀਆਂ ਵਿਧਾਨ ਸਭਾ ਦੀ ਜਿਹੜੀ ਆਮ ਚੋਣਾਂ ਹੈ ਉਹ ਵੀ ਇਹਨਾਂ ਨੂੰ ਨਜ਼ਰ ਆ ਰਹੀਆਂ। ਸੋ ਇਸ ਹੜ੍ਹ ਦੇ ਵਿੱਚ ਜਿੱਥੇ ਲੋਕ ਆਪਣੀ ਜ਼ਿੰਦਗੀ ਲੱਭ ਰਹੇ ਹੈ, ਪੋਲੀਟੀਕਲ ਪਾਰਟੀਆਂ ਜਿਹੜੀਆਂ ਹੈਗੀਆਂ ਉਹ ਸੱਤਾ ਲੱਭ ਰਹੀਆਂ। ਆਉਣ ਵਾਲੇ ਦੇਖਿਆ ਜਾਏਗਾ ਕਿ ਪੰਜਾਬੀ ਕਿਸ ਨੂੰ ਸੱਤਾ ਸੌਂਪਦੇ ਆ, ਪਰ ਉਸ ਤੋਂ ਪਹਿਲਾਂ ਜ਼ਰੂਰੀ ਹੈ ਕਿ ਪੰਜਾਬ ਬਚੇਗਾ ਤਾਂ ਹੀ ਸੱਤਾ ਦੀ ਗੱਲ ਕੀਤੀ ਜਾ ਸਕਦੀ ਹੈ। ਜੀ
ਜੀ, ਤੁਹਾਨੂੰ ਕੀ ਲੱਗਦਾ ਹੈ ਕਿ ਜਿਹੜੀ ਪੰਜਾਬ ਦੀ ਸਥਿਤੀ ਹੈ ਕਦੋਂ ਤੱਕ ਇਹ ਸਥਿਰ ਹੋ ਸਕਦੀ ਹੈ, ਕਦੋਂ ਤੱਕ ਜਿਹੜੇ ਨੇ ਪੰਜਾਬ ਦੇ ਹਾਲਾਤ ਸਮਾਨ ਹੋ ਸਕਦੇ ਨੇ?
ਬਿਲਕੁਲ, ਜਦੋਂ ਆਪਾਂ ਇਸ ਵੇਲੇ ਜਿਸ ਸਥਿਤੀ ਦੇ ਵਿੱਚ ਜ਼ਿਕਰ ਕਰ ਰਹੇ ਹਾਂ, ਕਿਸਾਨ ਤਾਂ ਇਹ ਕਹਿ ਰਿਹਾ ਹੈ ਕਿ ਘੱਟੋ ਘੱਟ ਇੱਕ ਮਹੀਨਾ ਤਾਂ ਉਹਨਾਂ ਦੇ ਖੇਤ ਇਸ ਗੱਲ ਦੇ ਲਈ ਬੱਤਰ ਹੀ ਨਹੀਂ ਹੋ ਸਕਦੇ ਕਿ ਖੇਤਾਂ 'ਚ ਜਾਇਆ ਜਾ ਸਕਦਾ, ਟਰੈਕਟਰ ਚਲਾਇਆ ਜਾ ਸਕਦਾ ਜਾਂ ਕੰਮ ਕੀਤਾ ਜਾ ਸਕਦਾ।
ਜੀ,
ਹਾਲਾਂਕਿ ਜਿਹੜੀਆਂ ਸਹਾਇਤਾ ਕਰ ਰਹੀਆਂ ਵੱਖ ਵੱਖ ਜਥੇਬੰਦੀਆਂ ਹੈਗੀਆਂ, ਕਲਾਕਾਰ ਹੈ, ਸੰਗੀਤ ਦੀ ਦੁਨੀਆ ਨਾਲ ਜੁੜੇ ਹੈ, ਫਿਲਮ ਦੀ ਦੁਨੀਆ ਨਾਲ ਜੁੜੇ ਹੈ, ਸਮਾਜ ਸੇਵੀ ਹੈ, ਜਿੱਦਾਂ ਆਪਾਂ ਜ਼ਿਕਰ ਕਰ ਰਹੇ ਹਾਂ, ਉਹ ਤਿਆਰ ਨੇ, ਟਰੈਕਟਰਾਂ ਦੀ ਵੀ ਗੱਲ ਕਰ ਰਹੇ ਆ। ਇਸੇ ਤਰੀਕੇ ਨਾਲ ਆਮ ਲੋਕ ਵੀ ਮਾਲਵੇ 'ਚੋਂ ਵੱਡੀ ਗਿਣਤੀ 'ਚ ਲੋਕ ਟਰਾਲੀਆਂ ਭਰ ਕੇ ਪਸ਼ੂ ਲਈ ਚਾਰਾ ਲੈ ਕੇ ਆ ਰਹੇ, ਲੰਗਰ ਦਾ ਇੰਤਜ਼ਾਮ ਕਰ ਰਹੇ, ਉਹ ਸਾਰਾ ਕੁਝ ਹੈ। ਪਰ ਇਹ ਸਾਰੇ ਕਰਦੇ ਚੱਲਦੇ ਜਿਹੜੀ ਜ਼ਮੀਨ 'ਚ ਕੰਮ ਹੋਣਾ, ਜੇ ਉਹ ਜ਼ਮੀਨ ਬੱਤਰ ਹੋਏਗੀ ਤਾਂ ਹੀ ਉਹ ਜ਼ਮੀਨ 'ਚ ਜਾ ਕੇ ਵੜਿਆ ਜਾ ਸਕਦਾ। ਕਿਸਾਨਾਂ ਦੀ ਸਮੱਸਿਆ ਇਹ ਹੈ ਕਿ ਸਾਉਣੀ ਦੀ ਫਸਲ ਤਾਂ ਗਈ ਗਈ ਵੱਡੀ ਪੱਧਰ ਤੇ, ਕੇਵਲ ਸਾਉਣੀ ਦੀ ਫਸਲ ਹੀ ਨਹੀਂ ਬਰਬਾਦ ਹੋਈ। ਅੱਜ ਜਿਹੜੀਆਂ ਮੀਡੀਆ ਦੀਆਂ ਲੇਟੈਸਟ ਰਿਪੋਰਟਾਂ ਕਿ ਘੱਟੋ ਘੱਟ ਵੱਡੀ ਗਿਣਤੀ 'ਚ ਤਕਰੀਬਨ ਤਕਰੀਬਨ ਜਿਹੜਾ ਹੈਗਾ ਸੱਤ ਹਜ਼ਾਰ ਤੋਂ ਉੱਪਰ ਏਕੜ ਜਿਹੜੀ ਜ਼ਮੀਨ ਹੈ ਉਹ ਜਿਹੜੀ ਜ਼ਿਆਦਾ ਜ਼ਿਆਦਾ ਖੋਰਾ ਲੱਗਿਆ ਜਾਂ ਘੱਟ ਖੋਰਾ ਲੱਗਿਆ, ਪਰ ਉਹ ਫੌਰੀ ਤੌਰ ਤੇ ਵਾਹੀ ਦੇ ਯੋਗ ਤੇ ਜ਼ਮੀਨ ਹੀ ਨਹੀਂ ਰਹੀ, ਜਾਣੀ ਵਾਹੀ ਨਹੀਂ ਉੱਥੇ ਹੋ ਸਕਦੀ। ਜਿਹੜਾ ਪਾਣੀ ਹੈ ਦਰਿਆਵਾਂ ਦਾ ਉਹ ਖੋਰਾ ਲਾ ਕੇ ਮਿੱਟੀ ਨੂੰ, ਜ਼ਮੀਨ ਨੂੰ ਨਾਲ ਹੀ ਬਹਾ ਕੇ ਲੈ ਗਿਆ। ਇਹੋ ਜਿਹੀ ਸਥਿਤੀ ਬਣੀ ਵੀ ਹੈ। ਜਿਨ੍ਹਾਂ ਦੇ ਘਰ ਬਚ ਵੀ ਗਏ ਆ, ਜਿਹੜੇ ਵਾਪਸ ਆਪਣੇ ਘਰਾਂ 'ਚ ਗਏ ਆ, ਉਹਨਾਂ ਨੂੰ ਵੀ ਗੈਰ ਯਕੀਨੀ ਦੀ ਹਾਲਤ ਬਣੀ ਵੀ ਹੈ। ਮੈਂ ਦੇਖ ਰਿਹਾ ਸੀ ਘਰਾਂ ਦਾ ਸਾਜੋ ਸਮਾਨ ਜੋ ਵੀ ਉਹਨਾਂ ਦਾ ਬਚਿਆ ਖੁਚਿਆ ਇਸ ਤਰ੍ਹਾਂ ਬਰਬਾਦ ਹੋ ਗਿਆ। ਸੋ ਕਿਧਰੇ ਲੱਗਦਾ ਹੈ ਕਿ ਜਿੱਦਾਂ ਪੋਲੀਟੀਕਲ ਤੌਰ ਤੇ ਕੇਂਦਰ ਵੱਲੋਂ ਕੀਤਾ ਜਾ ਰਿਹਾ ਕਿ ਨਹੀਂ ਜੀ ਅਸੀਂ ਇੰਨਾ ਪੈਸਾ ਖਰਚਿਆ ਜਾਏਗਾ, ਫਿਰ ਨਵੀਂ ਮਦਦ ਫਿਰ ਭੇਜਾਂਗੇ। ਪਰ ਜਿਹੜਾ ਇਸ ਵੇਲੇ ਪੰਜਾਬ ਵੱਡਾ ਸੰਕਟ ਦਾ ਸਾਹਮਣਾ ਕਰ ਰਿਹਾ, ਜਿੱਦਾਂ ਕਿਸੇ ਵਿਅਕਤੀ ਨੂੰ ਕੋਈ ਗੰਭੀਰ ਜ਼ਖਮੀ ਹੋਵੇ ਤਾਂ ਫੌਰੀ ਆਕਸੀਜਨ ਜਾਂ ਫੌਰੀ ਮਦਦ ਦੀ ਲੋੜ ਹੁੰਦੀ ਹੈ, ਪੰਜਾਬ ਨੂੰ ਫੌਰੀ ਮਦਦ ਦੀ ਲੋੜ ਹੈ। ਹਿਸਾਬ ਕਿਤਾਬ ਚਾਹੇ ਕੇਂਦਰ ਹੈ ਚਾਹੇ ਪੰਜਾਬ ਸਰਕਾਰ ਹੈ, ਬਾਅਦ ਵਿੱਚ ਅੰਕੜੇ ਮਿਲਾ ਸਕਦੇ ਕਿ ਕਿੰਨੇ ਕਿੱਥੇ ਖਰਚ ਹੋਏ, ਪਰ ਜਿਨ੍ਹਾਂ ਲੋਕਾਂ ਲਈ ਕੰਮ ਕਰਨਾ ਉਹ ਫੌਰੀ ਮਦਦ ਚਾਹੁੰਦੇ ਆ। ਪੰਜਾਬ ਬਹੁਤ ਵੱਡੀ ਤਬਾਹੀ ਦਾ ਸਾਹਮਣਾ ਕਰ ਰਿਹਾ, ਜਾਣੀ ਬਿਆਨ ਤੋਂ ਬਾਹਰ ਹੈ।
ਜੀ।
ਵੱਖ-ਵੱਖ ਸਥਿਤੀਆਂ, ਕੋਈ ਸੱਪਾਂ ਨਾਲ ਮਰ ਰਿਹਾ ਹੈ, ਕਿਸੇ ਬਿਜਲੀ ਦੇ ਕਰੰਟ ਨਾਲ ਮਰ ਰਿਹਾ, ਕੋਈ ਦਰਿਆ ਦੇ ਹੜ੍ਹ 'ਚ ਵਹਿ ਗਏ, ਕਿਸੇ ਦੀਆਂ ਜ਼ਮੀਨਾਂ ਵਹਿ ਗਈਆਂ, ਕਿਸੇ ਦੇ ਘਰ ਵਹਿ ਗਏ, ਬੱਚਿਆਂ ਦੇ ਸਕੂਲ ਬੰਦ ਆ, ਕੋਈ ਆਪਣੇ ਰਿਸ਼ਤੇਦਾਰਾਂ ਕੋਲੇ ਬੈਠੇ ਆ, ਕਈਆਂ ਦੇ ਡੰਗਰ ਨਹੀਂ ਰਹੇ, ਇਸ ਦੁਨੀਆ ਚਲੇ ਗਏ, ਡੰਗਰ ਹੀ ਨਹੀਂ ਬਚੇ, ਪਾਣੀ ਰੋੜ੍ਹ ਕੇ ਲੈ ਗਿਆ। ਇਹੋ ਜਿਹੀ ਸਥਿਤੀ ਕਦੇ ਪਹਿਲਾਂ ਪੰਜਾਬ ਨੂੰ ਦੇਖਣ ਦੀ ਨਹੀਂ ਮਿਲੀ। ਸੋ ਅਜੇ ਲੰਬਾ ਸਮਾਂ ਲੱਗੇਗਾ, ਦੋ ਜਾਂ ਚਾਰ ਮਹੀਨਿਆਂ ਦੀ ਗੱਲ ਨਹੀਂ। ਕੋਈ ਲੋਕ ਕਹਿ ਦਿੰਦੇ ਆ ਜੀ ਅਗਲੇ ਮਹੀਨਾ ਇੰਤਜ਼ਾਰ ਕਰੋ, ਦੋ ਮਹੀਨੇ ਇੰਤਜ਼ਾਰ ਕਰੋ, ਫਿਰ ਆਪਾਂ ਮਦਦ ਕਰਾਂਗੇ।
ਜੀ ਜੀ
ਪਰ ਪੰਜਾਬ ਜਿੱਦਾਂ ਦੀ ਸਥਿਤੀ ਚੋਂ ਨਿਕਲਿਆ, ਲੱਗਦਾ ਕਿ ਅਜੇ ਲੰਬਾ ਸਮਾਂ ਲੱਗੇਗਾ ਪੰਜਾਬ ਨੂੰ ਪੈਰਾਂ ਸਿਰ ਆਉਣਾ, ਸਾਲ ਵੀ ਲੱਗ ਸਕਦੇ ਆ।
ਜੀ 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 ਸੋ ਇਸੇ ਖਬਰ ਦੇ ਨਾਲ ਜੀ ਸਮਾਂ ਹੋ ਚੱਲਿਆ ਜੀ ਆਪ ਜੀ ਤੋਂ ਆਗਿਆ ਲੈਣ ਦਾ। ਤੁਸੀਂ ਸਾਡੇ ਪ੍ਰੋਗਰਾਮ ਨਾਲ ਜੁੜੇ ਹੋ, ਤੁਹਾਡਾ ਬਹੁਤ ਬਹੁਤ ਧੰਨਵਾਦ ਹੈ ਜੀ।
ਮਿਹਰਬਾਨੀ।
ਜੀ। ਸੋ ਅਸੀਂ ਉਮੀਦ ਕਰਦੇ ਹਾਂ ਕਿ ਤੁਹਾਨੂੰ ਸਾਡੇ ਪ੍ਰੋਗਰਾਮ ਬਹੁਤ ਹੀ ਪਸੰਦ ਆਇਆ ਹੋਵੇਗਾ। ਕੱਲ ਫਿਰ ਤੋਂ ਹਾਜ਼ਰ ਹੋਵਾਂਗੇ ਪੰਜਾਬ ਦੇ ਕੁਝ ਹੋਰ ਪੱਖ ਦੇ ਤੇ ਅਹਿਮ ਮੁੱਦਿਆਂ ਦੇ ਨਾਲ। ਇਸ ਦੇ ਨਾਲ ਹੀ ਤੁਸੀਂ ਤੋਂ ਆਗਿਆ, ਧੰਨਵਾਦ।